ਬਾਈ, ਕਿਵੇਂ ਜ਼ਿੰਦਗੀ ਕੱਢ ਰਹੇ ਹੋ ਹੁਣ ਇਸ ਟਾਈਮ ਤੇ ਆਪਦੀ?
ਜ਼ਿੰਦਗੀ ਬਾਈ ਜੀ ਹੁਣ ਇਸ ਟਾਈਮ ਬਹੁਤ ਔਖੀ ਜ਼ਿੰਦਗੀ ਲੰਘ ਰਹੀ ਹੈ, ਪਰ ਮੇਰਾ ਬੱਚੇ ਦੀ ਪੜ੍ਹਾਈ ਖਰਾਬ ਹੋ ਰਹੀ ਹੈ, ਨਾ ਮੈਂ ਇਹਨੂੰ ਸਕੂਲ ਤੋਰਨ ਜੋਗਰਾ। ਕੀ ਮੈਨੂੰ ਡਰ ਇਹ ਵੀ ਹੈਗਾ ਨਾ ਵੀ ਮੇਰੇ ਬੱਚੇ ਨੂੰ ਕਿਤੇ ਚੱਕ ਕੇ ਨਾ ਲੈ ਜਾਣ ਉਹ, ਜਾਂ ਕੋਈ ਚੀਜ਼ ਨਾ ਬੇਹੋਸ਼ ਕਰਕੇ ਸੁੱਟ ਜਾਣ ਕਿਤੇ। ਮੈਂ ਸਕੂਲ ਵੀ ਨਹੀਂ ਭੇਜ ਸਕਦਾ, ਹੁਣ ਦਿਹਾੜੀ ਕਰਦਾ, ਮਜ਼ਦੂਰੀ ਕਰਦਾ, ਤਾਂ ਨਾਲ ਮੈਂ ਇਹਨੂੰ ਨਾਲ ਹੀ ਰੱਖਦਾ ਇਹਨੂੰ।
ਬਾਈ, ਹੈਗੀ ਆ ਉਸ ਮਾਲਕ ਤੇ ਆਸ? ਕੋਈ ਮਾੜਾ ਕਦਮ ਚੱਕਣ ਦੀ ਕਦੇ ਨਹੀਂ ਕੋਸ਼ਿਸ਼ ਕੀਤੀ?
ਨਹੀਂ ਬਾਈ, ਨਹੀਂ ਨਹੀਂ, ਉਹ ਪ੍ਰਮਾਤਮਾ ਤੇ ਭਰੋਸਾ ਹੈ। ਦੇਖ, ਆਪਾਂ ਨੂੰ ਜਿਹੜੇ ਬੰਦੇ ਨਾਲ ਕੰਮ ਵੀ ਕਰਿਆ ਆਪਾਂ ਨੇ, ਆਪਾਂ ਦਿਲੋਂ ਹਜੇ ਵੀ ਨਹੀਂ ਮਾੜਾ ਕਹਿੰਦੇ ਇਹਨੂੰ। ਪਰ ਮੇਰੇ ਘਰ ਵਾਲੀ ਤੇ ਮੈਨੂੰ ਸ਼ੱਕ ਨਹੀਂ ਸੀਗਾ ਵੀ ਐ ਹੋ ਜਾਊਗੀ ਵੀ ਜਾਂ ਮੇਰੇ
ਕਹੇ ਜੇ ਸੁਭਾਅ ਦੀ ਸੀ ਬਾਈ ਤੁਹਾਡੇ ਘਰ ਵਾਲੀ?
ਮੇਰੇ ਘਰ ਵਾਲੀ ਬਹੁਤ ਵਧੀਆ ਸ਼ਰੀਫ ਸੁਭਾਅ ਦੀ ਤੀ ਤੇ ਵਧੀਆ ਇੱਜ਼ਤ ਕਰਦੀ ਤੀ ਬੰਦੇ ਦੀ, ਆਏ ਗਏ ਦੀ। ਪੜ੍ਹੀ ਲਿਖੀ ਤੀ, ਕੋਈ ਐਂ ਨਹੀਂ ਵੀ ਅਨਪੜ੍ਹ ਹੈਗੀ, ਹਜੇ ਮੈਂ ਅਨਪੜ੍ਹ ਹੈਗਾ।
ਉਹ ਪੜ੍ਹੀ ਲਿਖੀ ਸੀ?
ਉਹ ਪੜ੍ਹੀ ਲਿਖੀ ਤੀ।
ਪਹਿਲਾਂ ਕੋਈ ਮਾੜੀ ਚੰਗੀ ਗੱਲ ਬਾਈ ਅੱਗੇ ਪਿੱਛੇ?
ਨਾ ਨਾ, ਜਮੀ ਨਹੀਂ ਸੀ ਕਦੇ, ਕਦੇ ਵੀ।
ਕਦੇ ਵੀ ਨਹੀਂ ਸੀ।
ਇੱਥੇ ਮੈਂ ਕਹਿੰਦਾ ਸਾਰਾ ਪਿੰਡ ਇੰਨੀ ਤਾਰੀਫ ਕਰਦਾ ਸੀ ਬਹੁਤ ਜ਼ਿਆਦੇ। ਮੈਂ ਵੀ ਲੋਕਾਂ ਦੇ ਵਿੱਚ ਇਹ ਕਹਿਣਾ ਹੁੰਦਾ ਵੀ ਜਿਹੀ ਜੀ ਜਿੰਨੀ ਸਿਆਣੀ ਮੇਰੇ ਘਰ ਵਾਲੀ ਆ, ਵੀ ਪ੍ਰਮਾਤਮਾ ਸਭ ਦੇ ਘਰੇ ਲਿਆਵੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Ravideep Khiva. ਅੱਜ ਦੀ ਜਿਹੜੀ ਕਹਾਣੀ ਹੈ, ਇੱਕ ਦਰਦ ਭਰੀ ਕਹਾਣੀ ਹੈ ਜੱਗੇ ਨਾਂ ਦੇ ਮਜ਼ਦੂਰ ਦੀ। ਇਸ ਬਾਈ ਦੀ ਜ਼ਿੰਦਗੀ ਦੇ ਵਿੱਚ ਦੁੱਖ ਕੀ ਨੇ, ਉਹ ਸਾਰੀ ਗੱਲਬਾਤ ਆਪਾਂ ਤੁਹਾਡੇ ਨਾਲ ਕਰਾਂਗੇ। ਬਾਈ ਦਿਹਾੜੀ ਤੇ ਆਪਦੇ ਛੋਟੇ ਜਿਹੇ ਜਵਾਕ ਨੂੰ ਆਪਦੇ ਨਾਲ ਲੈ ਕੇ ਜਾਂਦਾ। ਪੂਰਾ ਦਿਨ ਦਿਹਾੜੀ ਕਰਨ ਤੋਂ ਬਾਅਦ ਘਰ ਦੇ ਕੰਮਕਾਰ ਵੀ ਬਾਈ ਨੂੰ ਆਪ ਕਰਨੇ ਪੈਂਦੇ ਆ। ਸਵੇਰੇ ਜਾਂਦਾ ਹੋਇਆ ਰੋਟੀ ਬਣਾ ਕੇ ਜਾਂਦਾ, ਘਰ ਦੇ ਭਾਂਡੇ ਠਿੰਡੇ ਮਾਂਜ ਕੇ ਜਾਂਦਾ, ਕੱਪੜੇ ਬਾਈ ਨੂੰ ਆਪ ਧੋਣੇ ਪੈਂਦੇ ਆ ਆਪਦੇ ਬੱਚਿਆਂ ਵਾਸਤੇ ਸਾਫ਼ ਸੁਥਰੇ ਪਾਉਣ ਵਾਸਤੇ। ਇੱਕ ਮਜ਼ਦੂਰ ਬੰਦਾ ਜਦੋਂ ਕੰਮ ਤੇ ਜਾਂਦਾ, 8-10 ਘੰਟੇ ਹੱਡਾਂ ਨੂੰ ਤੋੜਦਾ, ਤਾਂ ਉਹਨੂੰ ਲੱਗਦਾ ਹੁੰਦਾ ਕਿ ਜਦੋਂ ਨੂੰ ਉਹ ਘਰੇ ਆ ਰਿਹਾ ਤਾਂ ਘਰ ਦੇ ਕੰਮਕਾਰ ਘੱਟੋ ਘੱਟ ਕਰੇ ਪਏ ਹੋਣ, ਪਰ ਉਹ ਕੰਮਕਾਰ ਨਹੀਂ ਕੀਤਾ ਹੁੰਦਾ ਕੋਈ ਵੀ, ਬਾਈ ਨੂੰ ਆਪ ਕਰਨਾ ਪੈਂਦਾ। ਉਹ ਇਸ ਲਈ ਨਹੀਂ ਕੀਤਾ ਹੁੰਦਾ ਕਿਉਂਕਿ ਬਾਈ ਦੀ ਘਰ ਵਾਲੀ ਨੂੰ ਕੋਈ ਸ਼ਰਾਰਤੀ ਅਨਸਰ ਆਪਦੀਆਂ ਗੱਲਾਂ ਦੇ ਵਿੱਚ ਲਾ ਕੇ ਆਪਦੇ ਨਾਲ ਭਜਾ ਕੇ ਲੈ ਗਿਆ। ਤੇ ਜਿਹੜਾ ਬਾਈ ਦੀ ਘਰ ਵਾਲੀ ਨੂੰ ਭਜਾ ਕੇ ਲੈ ਕੇ ਗਿਆ, ਉਹ ਕੋਈ ਹੋਰ ਬੰਦਾ ਨਹੀਂ, ਉਹੀ ਬੰਦਾ ਸੀ ਜਿਹਨੂੰ ਉਹਦੇ ਮਾੜੇ ਟਾਈਮ ਦੇ ਵਿੱਚ ਬਾਈ ਨੇ ਆਪਦੀ ਦਸਾਂ ਨੌਹਾਂ ਦੀ ਕਿਰਤ ਦੇ ਵਿੱਚੋਂ ਰੋਟੀ ਖਵਾਈ, ਐਸ ਛੱਤ ਦੇ ਥੱਲੇ ਬਾਈ ਨੇ ਉਹਨੂੰ ਰਹਿਣ ਵਾਸਤੇ ਥਾਂ ਦਿੱਤੀ, ਤੇ ਉਹ ਬਾਈ ਦੀ ਪਿੱਠ ਵਿੱਚ ਛੁਰਾ ਮਾਰ ਕੇ ਗਿਆ ਬੰਦਾ।
ਬਾਈ ਦਾ ਸਕਾ ਭਤੀਜਾ ਉਹ, ਤੇ ਜਾਂਦਾ ਹੋਇਆ ਬਾਈ ਨੂੰ ਪੱਟ ਤੇ ਥਾਪੀ ਮਾਰ ਕੇ ਇਹ ਗੱਲ ਕਹਿ ਕੇ ਗਿਆ, ਕਹਿੰਦਾ ਵੀ ਜੱਗਿਆ, ਫੋਨ ਤੇ ਕਹਿੰਦਾ ਵੀ ਜੱਗਿਆ, ਜੇ ਤੇਰੇ 'ਚ ਦਮ ਹੈ ਤਾਂ ਤੂੰ ਆਪਦੇ ਘਰ ਵਾਲੀ ਨੂੰ ਮੋੜ ਲਈ। ਬਾਈ, ਕਿੱਡੀ ਮਾੜੀ ਗੱਲ ਹੈ ਉਸ ਮਾੜੇ ਇਨਸਾਨ ਵਾਸਤੇ। ਉਹ ਬੰਦੇ ਨੂੰ ਆਪਦੀ ਜੇ ਜੁਰਤ ਦਿਖਾਉਣੀ ਵੀ ਸੀ ਤਾਂ ਇੱਕ ਤਕੜੇ ਬੰਦੇ ਨੂੰ ਦਿਖਾਉਂਦਾ, ਇੱਕ ਮਾੜੇ ਬੰਦੇ ਤੇ ਕਾਹਦੀ ਜੁਰਤ ਬਾਈ। ਤਾਂ ਅਸੀਂ ਗੱਲਬਾਤ ਤਾਂ ਕਰ ਰਹੇ ਹਾਂ, ਇਹ ਇੰਟਰਵਿਊ ਨੂੰ ਵੀ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਓ। ਉਹ ਬੰਦੇ ਦੀ ਫੋਟੋ ਵੀ ਸਕਰੀਨ ਤੇ ਚੱਲ ਰਹੀ ਹੈ, ਬਾਈ ਦੀ ਘਰ ਵਾਲੀ ਦੀ ਫੋਟੋ ਸਕਰੀਨ ਤੇ ਚੱਲ ਰਹੀ ਹੈ। ਜਿੱਥੇ ਕਿਤੇ ਉਹ ਕਿਸੇ ਨੂੰ ਦੇਖਣ ਨੂੰ ਮਿਲਦੇ ਨੇ ਤਾਂ ਸਾਡੇ ਚੈਨਲ ਦੇ ਨਾਲ ਸੰਪਰਕ ਕਰਕੇ ਸਾਨੂੰ ਦੱਸਿਓ, ਬਾਈ ਦੀ ਮਦਦ ਕਰਨੀ ਹੈ ਅਸੀਂ। ਉਹ ਤੋਂ ਬਾਅਦ ਬਾਈ ਦੀ ਕਹਾਣੀ ਆਪਾਂ ਜ਼ਰੂਰ ਸੁਣਾਂਗੇ, ਦੁੱਖਾਂ ਦੀ ਕਹਾਣੀ। ਬਾਈ ਜੱਗੇ, ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਤੇਰਾ ਆਪਣੀ ਚੈਨਲ ਦੇ ਉੱਤੇ।
ਸਤਿ ਸ੍ਰੀ ਅਕਾਲ ਬਾਈ ਜੀ, ਤਹਿ ਦਿਲੋਂ ਧੰਨਵਾਦੀ ਹਾਂ ਤੁਸੀਂ ਮੇਰਾ ਦੁੱਖ ਸੁਣਨ ਆਏ ਹੋ। ਤੇ ਮੈਨੂੰ ਤਾਂ ਇਹ ਤੀ ਵੀ ਮੇਰਾ ਕੋਈ ਦੁੱਖ ਸੁਣਨ ਵਾਲਾ ਹੈ ਹੀ ਨਹੀਂ ਦੁਨੀਆ ਦੇ ਵਿੱਚ, ਪਰ ਮੈਂ ਧੰਨਵਾਦ ਕਰਦਾ ਤੁਹਾਡਾ, ਤੁਸੀਂ ਮੇਰੀ ਹਕੀਕਤ ਸੁਣਨ ਆਏ ਹੋ, ਮੇਰਾ ਦੁੱਖ ਵੰਡਾਉਣ ਆਏ ਹੋ, ਮੈਂ ਧੰਨਵਾਦੀ ਹਾਂ ਤੁਹਾਡਾ। ਦੁੱਖ ਤਾਂ
ਬਾਈ, ਇਸ ਗੱਲ ਦੇ ਵਿੱਚ ਨਾ ਇਹ ਗੱਲ ਹੈ ਕਿ ਲੋਕਾਂ ਦਾ ਵੀ ਬਹੁਤ ਵੱਡਾ ਰੋਲ ਹੁੰਦਾ। ਅਸੀਂ ਕੁਝ ਦਿਨ ਪਹਿਲਾਂ ਇੱਕ ਪੋਸਟ ਪਾਈ ਸੀ ਤੇ ਉਸ ਪੋਸਟ ਦੇ ਵਿੱਚ ਲੋਕਾਂ ਨੇ ਬਹੁਤ ਭਰਵਾਂ ਹੰਗਾਰਾ ਦਿੱਤਾ ਤੇ ਸਾਰਿਆਂ ਨੇ ਇਹ ਕਿਹਾ ਕਿ ਬਾਈ ਦੀ ਕਹਾਣੀ ਹੈ ਜਿਹੜੀ ਉਹ ਆਉਣੀ ਚਾਹੀਦੀ ਹੈ, ਲੋਕਾਂ ਦੇ ਸਾਹਮਣੇ ਆਉਣੀ ਚਾਹੀਦੀ ਹੈ। ਇਹ ਨਹੀਂ ਕਿ ਇਕੱਲੇ ਸੈਲੀਬ੍ਰਿਟੀਆਂ ਦੀ ਹੀ ਇੰਟਰਵਿਊ ਹੋਵੇ, ਜਿਨ੍ਹਾਂ ਦੇ ਦੁੱਖ ਨੇ, ਜਿਨ੍ਹਾਂ ਦੇ ਦਰਦ ਨੇ, ਉਹ ਵੀ ਲੋਕਾਂ ਨੂੰ ਦਿਖਣੇ ਚਾਹੀਦੇ ਆ ਸੋਸ਼ਲ ਮੀਡੀਆ ਤੇ, ਹਨਾ, ਲੋਕਾਂ ਦੇ ਸਾਹਮਣੇ ਆਉਣੇ ਚਾਹੀਦੇ ਆ। ਲੋਕ ਵੱਡੇ ਹੁੰਦੇ ਆ ਬਾਈ, ਉਹਨਾਂ ਦੀ ਕਚਹਿਰੀ ਦੇ ਵਿੱਚ ਜਦੋਂ ਤੁਹਾਡੀ ਅਰਜ਼ੀ ਜਾਊਗੀ ਤਾਂ ਉੱਥੋਂ ਸੁਣਵਾਈ ਹੋਊਗੀ। ਬਾਈ, ਕਿਵੇਂ ਜ਼ਿੰਦਗੀ ਕੱਢ ਰਹੇ ਹੋ ਹੁਣ ਇਸ ਟਾਈਮ ਤੇ ਆਪਦੀ?
ਜ਼ਿੰਦਗੀ ਬਾਈ ਜੀ ਹੁਣ ਇਸ ਟਾਈਮ ਬਹੁਤ ਔਖੀ ਜ਼ਿੰਦਗੀ ਲੰਘ ਰਹੀ ਹੈ। ਤੇ ਆ ਤੁਸੀਂ ਦੱਸ ਹੀ ਦਿੱਤਾ ਵੀ ਮੇਰੇ ਘਰ ਵਾਲੀ ਨੂੰ ਮੇਰਾ ਸਕਾ ਭਤੀਜਾ ਗੱਲਾਂ ਚਲਾ ਕੇ ਲੈ ਗਿਆ, ਇਹ ਨਹੀਂ ਪਤਾ ਕਿੱਥੇ ਲੈ ਗਿਆ ਕਿੱਥੇ ਨਾ। ਪਰ ਮੇਰਾ ਬੱਚੇ ਦੀ ਪੜ੍ਹਾਈ ਖਰਾਬ ਹੋ ਰਹੀ ਹੈ, ਨਾ ਮੈਂ ਇਹਨੂੰ ਸਕੂਲ ਤੋਰਨ ਜੋਗਰਾ। ਕੀ ਮੈਨੂੰ ਡਰ ਇਹ ਵੀ ਹੈਗਾ ਨਾ ਵੀ ਮੇਰੇ ਬੱਚੇ ਨੂੰ ਕਿਤੇ ਚੱਕ ਕੇ ਨਾ ਲੈ ਜਾਣ ਉਹ, ਜਾਂ ਕੋਈ ਚੀਜ਼ ਨਾ ਬੇਹੋਸ਼ ਕਰਕੇ ਸੁੱਟ ਜਾਣ ਕਿਤੇ, ਤਾਂ ਉਹਦੇ ਕਰਕੇ ਮੈਂ ਸਕੂਲ ਵੀ ਨਹੀਂ ਭੇਜ ਸਕਦਾ। ਹੁਣ ਦਿਹਾੜੀ ਕਰਦਾ, ਮਜ਼ਦੂਰੀ ਕਰਦਾ, ਤਾਂ ਨਾਲ ਮੈਂ ਇਹਨੂੰ ਨਾਲ ਹੀ ਰੱਖਦਾ ਇਹਨੂੰ।
ਬਾਈ, ਲੋਕਾਂ ਦੇ ਵਿੱਚ ਜਦੋਂ ਤੁਸੀਂ ਲੰਘਦੇ ਹੋ, ਹੁਣ ਵਿਚਰਦੇ ਹੋ, ਲੋਕਾਂ ਦਾ ਕੀ ਕਹਿਣਾ ਹੈ ਜਾਂ ਲੋਕਾਂ ਦੀ ਕੀ ਸੋਚ ਹੈ ਜਾਂ ਤੁਹਾਡੇ ਅੰਦਰ ਕੀ ਡਰ ਨੇ ਹੁਣ?
ਲੋਕਾਂ ਦੀ ਬੇਸ਼ਰਮੀ ਮੈਨੂੰ ਇੰਨੀ ਬਹੁਤ ਸ਼ਰਮ ਆਉਂਦੀ ਹੈ। ਮੈਂ ਪਿੰਡ ਦੇ ਵਿੱਚ ਨੀਵੀਂ ਪਾ ਕੇ ਹੀ ਲੰਘਦਾ, ਜੇ ਕਿਤੇ ਲੰਘਦਾ ਤੇ ਕਿਤੇ ਦੁਕਾਨ ਤੇ ਜਾਣਾ ਕੋਈ ਸਮਾਨ ਲੈਣ, ਨੂਣ ਮਿਰਚ ਜਾਂ ਕੋਈ ਹੋਰ, ਤਾਂ ਪਰ ਮੈਨੂੰ ਨੀਵੀਂ ਪਾ ਕੇ ਆਉਣਾ ਪੈਂਦਾ, ਨੀਵੀਂ ਪਾ ਕੇ ਜਾਣਾ ਪੈਂਦਾ। ਅਸਲ ਤਾਂ ਪਹਿਲੀ ਗੱਲ ਮੈਂ ਹਨੇਰੇ ਸਵੇਰੇ ਲਿਆਉਣਾ, ਤਾਂ ਪਰ ਮੈਨੂੰ ਬਹੁਤ ਜ਼ਿਆਦਾ ਦੁੱਖ ਹੈ ਇਹ ਚੀਜ਼ ਦਾ ਵੀ ਮੈਂ ਕਿਸੇ ਨਾਲ ਕਿਵੇਂ, ਮੈਨੂੰ ਪੁੱਛਣਗੇ ਮੈਂ ਕੀ ਜਵਾਬ ਦੇ ਸਕਦਾ, ਉਹਦਾ ਕੋਈ ਜਵਾਬ ਨਹੀਂ ਦੇ ਸਕਦਾ। ਪਰ ਮੇਰੇ ਅੱਜ ਹਾਲਾਤ ਬਹੁਤ ਮਾੜੇ ਨੇ ਬਾਈ।
ਬਾਈ, ਤੁਹਾਡੇ ਘਰ ਵਾਲੀ ਦਾ ਤੁਹਾਨੂੰ ਪਹਿਲਾਂ ਲੱਗਦਾ ਸੀ ਕਿ ਜੇ ਕੋਈ ਇਹਨੂੰ ਬੰਦਾ ਗੱਲਾਂ ਚਲਾਵੇ ਜਾਂ ਇਹ ਕਿਸੇ ਦੇ ਨਾਲ, ਮੇਰੇ ਨਾਲ ਇਹ ਗਲਤ ਕਰ ਸਕਦੀ ਹੈ, ਇਹ ਕਿਸੇ ਨਾਲ ਭੱਜ ਸਕਦੀ ਹੈ, ਤੁਹਾਨੂੰ ਲੱਗਦੀ ਸੀ ਇਹ ਗੱਲ?
ਨਹੀਂ, ਜਮੀ ਨਹੀਂ ਸੀ ਬਾਈ। ਇੰਨਾ ਭਰੋਸਾ ਸੀਗਾ ਸਾਰਾ। ਮੈਂ ਤਾਂ ਦੇਖੋ ਮਿਹਨਤੀ ਬੰਦਾ ਸੀ, ਦਿਨ ਰਾਤ ਕੰਮ ਕਰਨ ਵਾਲਾ ਸੀ। ਕਦੇ ਮੈਂ ਮੇਰੇ ਘਰ ਵਾਲੀ ਨੂੰ ਕਿਹਾ ਨਹੀਂ ਵੀ ਤੂੰ ਸਾਗ ਨੂੰ ਜਾਂ ਹੋਰ ਡੱਕਿਆਂ ਨੂੰ ਤਾਂ ਮੈਂ ਕੀ ਭੇਜਣੀ ਸੀ। ਹਰ ਇੱਕ ਚੀਜ਼ ਮੈਂ ਆਪਦੇ ਘਰ ਰੱਖਦਾ ਸੀਗਾ, ਕੋਈ ਭੁੱਖੀ ਮਰਨ ਵਾਲੀ ਗੱਲ ਨਹੀਂ ਸੀ। ਇਹ ਤਾਂ ਪਰਮਾਤਮਾ ਨਹੀਂ ਪਤਾ ਜਾਂ ਉਹਨਾਂ ਨੂੰ ਪਤਾ ਹੈ ਵੀ ਕੀ ਗੱਲ ਬਣੀ ਹੈ ਕੀ ਨਾ। ਇਹੋ ਜਿਹਾ ਤਾਂ ਹੈ ਹੀ ਨਹੀਂ ਸੀ ਵੀ ਇਹ ਐਂ ਹੋ ਜੂਗੀ।
ਕੀ ਕੀ ਕੰਮ ਕਰਦੇ ਹੋ ਬਾਈ ਹੁਣ ਤੁਸੀਂ?
ਹੁਣ ਬਾਈ ਮੈਂ ਮਜ਼ਦੂਰੀ ਕਰਦਾਗਾ ਤੇ ਆਪਦੇ ਬੱਚੇ ਨੂੰ ਪਾਲਦਾ, ਬੱਚਿਆਂ ਨੂੰ।
ਤੁਹਾਡੇ ਜਵਾਕ ਦੇ ਦਿਮਾਗ ਤੇ ਕੋਈ ਅਸਰ ਹੋਇਆ ਇਸ ਚੀਜ਼ ਦਾ ਜਾਂ ਇਹਨੂੰ?
ਬੱਚੇ ਦੇ ਹਾਂ ਬਾਈ ਹੋਇਆ ਬੱਚੇ ਦੇ ਦਿਮਾਗ ਤੇ ਅਸਰ, ਰੋਣ ਲੱਗ ਜਾਂਦੇ ਨੇ ਰਾਤ ਨੂੰ। ਤੇ
ਜਦੋਂ ਬਾਈ ਜਵਾਕ ਰੋਣ ਲੱਗ ਜਾਂਦੇ ਆ, ਮੰਮੀ ਨੂੰ ਉਡੀਕਦੇ ਆ ਆਪਦੀ ਨੂੰ ਕਹਿੰਦੇ ਆ?
ਹਾਂ ਹਾਂ ਹਾਂ, ਉਡੀਕਦੇ ਨੇ ਬਾਈ। ਫਿਰ ਮੈਨੂੰ ਐ ਨਹੀਂ ਪਤਾ ਵੀ ਹਨੇਰੇ ਸਵੇਰੇ ਵੀ ਕਈ ਵਾਰੀ ਦੁਕਾਨਦਾਰ ਦਾ ਬਾਹਰ ਖੁਲਾਉਣਾ ਪੈਂਦਾ, ਉਹਨੂੰ ਚੀਜ਼ੀ ਦਬਾਉਣੀ ਪੈਂਦੀ ਹੈ ਕੋਈ, ਮਤਲਬ ਐਂ ਟਾਲ ਕੇ ਰੱਖਦਾ ਜਾਂ ਘਰ ਲਿਆ ਕੇ ਰੱਖਦਾ ਵੀ ਜਵਾਕ ਦਾ ਕੀ ਪਤਾ ਵੀ ਕਦੋਂ ਮੰਗ ਲਏ ਚੀਜ਼, ਕਦੋਂ ਰੋਣ ਲੱਗ ਜੇ। ਪਰ ਉਹਨੂੰ ਲਾਲਚ ਦੇ ਵਿੱਚ ਦੇ ਕੇ ਮੈਂ ਭੁਲਾਉਣੀ ਆ, ਇਹਨਾਂ ਨੂੰ ਲਾਉਣਾਗਾ ਤੇ ਆਪ ਮੈਂ ਭੁੱਖਾ ਰਹਿ ਜਾਣਾ, ਪਰ ਇਹਨਾਂ ਦਾ ਬੱਚਿਆਂ ਨੂੰ ਪਤਾ ਨਹੀਂ ਹੁਣ ਇੰਨਾ ਹੈਗਾ। ਤੇ 150 ਰੁਪਈਆ ਮੈਂ ਆਪਦੇ ਜੇਬ 'ਚ ਰੱਖਦਾ ਪਾ ਕੇ ਵੀ ਚੀਜ਼ ਕਦੋਂ ਦਬਾਉਣੀ ਪੈ ਜੇ ਜਵਾਕ ਨੂੰ, ਕਦੋਂ ਟਾਲਣਾ ਪੈ ਜੇ, ਕਦੋਂ ਇਹਨਾਂ ਦੀ ਮਾਂ ਭੁਲਾਉਣੀ ਪੈ ਜੇ ਕਿਸੇ ਬਹਾਨੇ ਨਾਲ।
ਤੁਹਾਡੇ ਬਾਈ ਇੱਕ ਬੱਚਾ ਇਹ ਹੈ ਛੋਟਾ ਜਿਹਾ, ਕੋਈ ਹੋਰ ਬੱਚਾ ਵੀ ਹੈ ਨਾ?
ਹਾਂ ਹਾਂਜੀ, ਇੱਕ ਬੇਟਾ ਹੋਰ ਹੈਗਾ।
ਉਹ ਵੀ ਤੁਹਾਡੇ ਵਾਂਗੂ ਕੋਈ ਕੰਮ ਕਾਰ ਦਿਹਾੜੀ ਤੇ ਜਾਂਦਾ?
ਨਾ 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 ਨਾ, ਹਜੇ ਕੰਮ ਵਾਲਾ ਬੱਚਾ ਹੈ ਨਹੀਂਗਾ ਜੀ।
ਹੂੰ। ਉਹ ਵੀ ਛੋਟੀ ਉਮਰ ਉਹਦੀ, ਪਰ ਉਹ ਜਾਣੀ ਕਿ ਡਾਰੂ ਹੈ ਥੋੜਾ ਜਿਹਾ ਜਵਾਕ।
ਹਾਂ, ਛੋਟੀ ਉਮਰ ਦਾ ਹੀ ਹੈ ਜੀ। ਹਾਂ ਹਾਂ ਹਾਂ, ਇਹ ਬਿਲਕੁਲ ਛੋਟਾ ਹੈਗਾ ਤੇ ਉਹ ਥੋੜਾ ਜਿਹਾ ਤਕੜਾ ਹੈਗਾ ਤੇ ਹੈ ਤਾਂ ਉਹ ਵੀ ਬੱਚਾ ਹੀ ਆ।
ਇਹ ਬੱਚਾ ਤੁਹਾਡਾ ਬਿਲਕੁਲ ਹੀ ਛੋਟਾ ਹੈ ਤੁਹਾਨੂੰ। ਬਾਈ ਕਿੱਡੀ ਦੁੱਖ ਵਾਲੀ ਗੱਲ ਹੈ ਹਨਾ ਇਹ ਵੀ ਇੱਕ ਜਵਾਕ ਨੂੰ ਜਦੋਂ ਉਹਦੀ ਮਾਂ ਦੀ ਯਾਦ ਆਉਂਦੀ ਹੈ, ਜੇ ਮਾਂ ਇੱਕ ਦਿਨ ਵਾਸਤੇ ਕਿਸੇ ਰਿਸ਼ਤੇਦਾਰੀ ਦੇ ਵਿੱਚ ਵਗ ਜੇ ਨਾ, ਤਾਂ ਜਵਾਕ ਸਾਂਭਣਾ ਔਖਾ ਹੋ ਜਾਂਦਾ ਪਰਿਵਾਰ ਨੂੰ। ਪਰ ਇਸ ਬੱਚੇ ਦੀ ਮਾਂ ਏ ਜਿਹੜੀ, ਉਹ ਇਹਨਾਂ ਨੂੰ ਛੱਡ ਕੇ ਚਲੀ ਹੋ ਗਈ। ਮਰਿਆਂ ਦਾ ਵੀ ਕਹਿੰਦੇ ਹੁੰਦੇ ਆ ਵੀ ਸਬਰ ਹੋ ਜਾਂਦਾ ਹੁੰਦਾ, ਪਰ ਜਿਹੜੇ ਜਿਉਂਦੇ ਜੀ ਛੱਡ ਕੇ ਵਗ ਜਾਣ, ਉਹਨਾਂ ਦਾ ਦਿਮਾਗਾਂ ਦੇ ਉੱਤੇ, ਬੱਚਿਆਂ ਦੇ ਦਿਮਾਗਾਂ ਦੇ ਉੱਤੇ, ਮਨਾਂ ਦੇ ਉੱਤੇ ਬਹੁਤ ਮਾੜਾ ਪ੍ਰਭਾਵ ਪੈਂਦਾ। ਜੱਗੇ ਬਾਈ, ਮੈਨੂੰ ਇੱਕ ਗੱਲ ਦੱਸੋ, ਜਿਹੜਾ ਤੁਹਾਡਾ ਉਹ ਭਤੀਜਾ ਸੀ ਜਿਹੜਾ ਤੁਹਾਡੀ ਧਰਮ ਪਤਨੀ ਨੂੰ ਆਪਦੇ ਨਾਲ ਲੈ ਗਿਆ, ਉਹ ਬੰਦੇ ਦੇ ਨਾਲ ਪਹਿਲਾਂ ਤੁਹਾਡੇ ਸੰਬੰਧ ਕਿਹੋ ਜਿਹੇ ਸੀਗੇ?
ਹਾਂਜੀ, ਪਹਿਲਾਂ ਜੀ ਉਹ ਤਾਂ ਜ਼ਿਆਦੇ ਬਾਹਰ ਬੂਰ ਹੀ ਰਹਿੰਦਾ ਸੀ, ਘਰੋਂ ਵੀ ਲੱਥ ਹੀ ਸੀਗਾ।
ਅੱਛਾ,
ਅਸੀਂ ਤਾਂ ਸਾਡਾ ਸਾਰਾ ਪਰਿਵਾਰ ਹੀ ਉਹਨੂੰ ਘੱਟ ਹੀ ਮੂੰਹ ਲਾਉਂਦੇ ਤੇ।
ਠੀਕ ਹੈ,
ਤੇ ਜ਼ਿਆਦੇ ਐਮਪੀ ਗੁਜਰਾਤ ਮਤਲਬ ਐ ਜੇ ਰਹਿੰਦਾ ਸੀ ਕਪੈਨਾ ਕਪੂਨਾ ਜੀਆਂ ਤੇ।
ਠੀਕ ਹੈ ਬਾਈ,
ਜਦੋਂ ਕਿ ਆਪਣੇ ਨਾਨਕੇ ਘਰ ਰਹਿੰਦੇ ਤੇ ਉਹ ਭਰਾ ਸਾਡਾ ਉੱਥੇ ਸਹੁਰੇ ਘਰ ਵਗ ਗਿਆ ਸੀ।
ਠੀਕ ਹੈ ਬਾਈ।
ਜਦੋਂ ਕਿ ਆਪਦੇ ਨਾਨਕੇ ਘਰ ਆਉਂਦਾ ਸੀ ਉਹ ਉੱਥੇ ਦੂਜੇ ਭਾਈਆਂ ਨਾਲ ਵੀ ਲੜ ਕੇ ਜਾਂਦਾ ਸੀ, 5 ਦਿਨ ਲਾਉਂਦਾ, 4 ਦਿਨ ਲਾਉਂਦਾ। ਤੇ ਪਿਛਲੇ ਸਾਲ ਆ ਕੇ ਉਹਨੇ ਮੈਥੋਂ ਅੱਜ ਕੱਲ੍ਹ ਹੀ ਕਹਿੰਦਾ ਚਾਚਾ ਮੈਨੂੰ 50,000 ਰੁਪਇਆ ਦੇ, ਮੈਨੂੰ ਲੋੜ ਹੈਗੀ, ਮੈਨੂੰ ਦਵਾ ਕਿਸੇ ਤੋਂ।
ਅੱਛਾ ਬਾਈ। ਹਾਂ।
ਮੈਂ ਆਖਿਆ ਵੀ ਜੇ ਮੇਰੇ ਕੋਲੇ 50,000 ਹੋਵੇ ਮੈਂ ਆਪਦੇ ਘਰ ਦਾ ਬਾਗਲ ਨਾ ਮਾਰ ਲਾਂ। ਤੇ ਮੈਂ ਹੁਣ ਇਹ ਜਗ੍ਹਾ ਮਤਲਬ ਜ਼ਮੀਨ ਚ ਆ ਗਈ, ਪਹਿਲਾਂ ਮੈਂ ਪੰਚਾਇਤੀ ਸਮਝ ਕੇ ਪਾਲਿਆ ਇਹ ਘਰ।
ਅੱਛਾ, ਇਹ ਪੰਚਾਇਤੀ ਜਗ੍ਹਾ ਲੱਗਦੀ ਸੀ ਤੁਹਾਨੂੰ?
ਹਾਂ, ਪਹਿਲਾਂ ਪੰਚਾਇਤੀ ਲੱਗਦੀ ਸੀ ਤੇ ਇੱਥੇ ਮੈਂ ਘਰ ਪਾ ਲਿਆ।
ਠੀਕ ਹੈ।
ਹੁਣ ਇਹ ਆ ਗਈ ਇਹ ਆ ਜ਼ਮੀਨ ਦੇ ਵਿੱਚੋਂ।
ਠੀਕ ਹੈ ਬਾਈ।
ਹਾਂ, ਤੇ ਹੁਣ ਇਹ ਕਹਿੰਦੇ ਵੀ ਤੂੰ ਸਾਡਾ ਆਪਦਾ ਭਾਈ ਹੀਲਾ ਕਰ ਕੋਈ। ਹੁਣ ਮੈਂ ਇਹਨਾਂ ਦਾ ਇੰਨਾ ਵੀ ਧੰਨਵਾਦ ਮੰਨਦਾ ਜਿਹੜਾ ਮੈਨੂੰ ਹੁਣ ਤੱਕ ਮੌਕਾ ਦਿੱਤਾ ਬੈਠਣ ਦਾ।
ਆ ਕਮਰੇ ਬਾਈ ਤੁਸੀਂ ਆਪ ਪਾਏ ਆਪਦੀ ਮਿਹਨਤ ਦੇ ਨਾਲ?
ਇਹ ਮੈਂ ਆਪ ਪਾਏ ਤੇ ਬਾਈ। ਹਾਂ, ਆਪਦੀ ਮਿਹਨਤ ਨਾਲ ਪਾਏ ਤੇ।
ਆਪਦੀ ਮਿਹਨਤ ਨਾਲ ਪਾਏ ਤੁਸੀਂ ਬਾਈ। ਇਹ ਗੱਲਬਾਤ ਆਪਾਂ ਕਰਾਂਗੇ, ਇਹ ਵੀ ਗੱਲਬਾਤ ਆਪਾਂ ਕਰਾਂਗੇ ਤੁਹਾਡੇ ਥਾਂ ਦੀ ਵੀ।
ਹਾਂ ਹਾਂ ਹੂੰ ਹਾਂ
ਉਹ ਜਿਹੜਾ ਤੁਹਾਡੇ ਭਤੀਜੇ ਨੇ ਤੁਹਾਡੇ ਤੋਂ 50,000 ਮੰਗਿਆ, ਫਿਰ ਤੁਸੀਂ ਉਹਨੂੰ ਦਿੱਤਾ ਨਹੀਂ, ਫਿਰ ਉਹ ਕੀ ਗੱਲ ਮੰਨਦੇ ਹੋ?
ਹਾਂ ਹਾਂ। ਤੇ ਮੈਂ ਉਹੀ ਗੱਲ ਕਰ ਰਿਹਾ ਵੀ ਮੈਂ ਉਹਨੂੰ ਕਿਹਾ ਵੀ ਮੈਂ ਕਿਤੇ ਆਪਦੀ ਜਗ੍ਹਾ ਨਾ ਲੈ ਕੇ ਬਹਿ ਜਾ ਜਾਂ ਮੈਂ ਬਾਗਲ ਮਾਰ ਲਾਂ।
ਹਾਂ। ਹੂੰ
ਤੇ ਮੈਂ ਕਿਹਾ ਮੇਰੇ ਕੋਲੇ ਪੁੱਤ ਹੈ ਨਹੀਂਗਾ।
ਹੂੰ।
ਤੇ ਉਹ ਇਹ ਕਹਾਣੀ ਇਹੀ ਤੀ ਕਿ ਪਹਿਲਾਂ ਉੱਥੇ ਕਿਸੇ ਜਨਾਨੀ ਨਾਲ ਹੋਰ ਤੀ, ਗਮਾਂਢ 'ਚ ਹੀ, ਪੜੋਸਣ ਨਾਲ,
ਅੱਛਾ, ਉਹ ਬੰਦਾ ਆਪਦੀ ਕਿਸੇ ਜਨਾਨੀ ਨਾਲ ਗੁਆਂਢ ਦੇ ਵਿੱਚ ਵੀ ਗਲਤ ਸੀਗਾ।
ਗਮਾਂਢ ਨਾਲ ਗਲਤ ਤੀ, ਪੜੋਸੀ ਦੇ ਉਹਨਾਂ ਦੇ ਕੰਧ ਨਾਲ ਕੰਧ ਤੀ।
ਠੀਕ ਹੈ ਬਾਈ।
ਤੇ ਉਹ ਬੰਦੇ ਨੂੰ ਪਤਾ ਲੱਗ ਗਿਆ, ਉਹ ਕਹਿੰਦਾ ਵੀ ਇਹ ਤੋਂ ਕਹਿੰਦਾ 50,000 ਰੁਪਇਆ ਮੰਗ।
ਹੂੰ
ਤੇ ਉਹ ਕਹਿੰਦੀ ਵੀ ਮੈਨੂੰ 50,000 ਰੁਪਇਆ ਦੇ ਲੋੜ ਆ ਗਈ, ਤੇ ਉਹਨੂੰ 50,000 ਬਣਿਆ ਨਹੀਂ।
ਹੂੰ
ਉਸ ਤੋਂ ਬਾਅਦ ਰੋਟੀ ਦੇ ਬਹਾਨੇ ਜਦੋਂ ਉਹ ਬਾਹਰ ਆਇਆ, ਬਾਹਰ ਤੇ ਬਾਹਰ ਤੀ, ਰੋਟੀ ਧਰ ਕੇ ਬਹਿ ਗਈ ਥਾਲੀ ਦੇ ਵਿੱਚ।
ਹੂੰ।
ਉਹ ਕਹਿੰਦੀ ਇੱਕ ਬੁਰਕੀ ਲਾ ਜਾ ਮੇਰੇ ਨਾਲ ਆ ਕੇ। ਤੇ ਉਹ ਵਗ ਗਿਆ ਅੰਦਰ, ਉਹਨਾਂ ਨੇ ਮਾਰੀ ਕਹਾੜੀ ਡੇਗ ਲਿਆ, ਹਾਂ ਕੁੱਟਿਆ ਤੇ ਰੌਲਾ ਪੈ ਗਿਆ, ਪਰਿਵਾਰ ਦੂਜਾ ਉੱਠ ਕੇ ਆ ਗਿਆ, ਚਲੋ ਨਿਕਲ ਆਇਆ ਉੱਥੋਂ।
ਅੱਛਾ। ਹੂੰ ਹੂੰ।
ਤੇ ਉਹ 50,000 ਰੁਪਇਆ ਉਹਨੂੰ ਦੇਣਾ ਸੀਗਾ। ਹਾਂ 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 ਹਾਂ।
ਅੱਛਾ, ਉਸ ਤੋਂ ਬਾਅਦ ਉਹ ਤੁਹਾਡੇ ਕੋਲੇ ਆ ਗਿਆ।
ਉਸ ਤੋਂ ਬਾਅਦ ਮੇਰੇ ਕੋਲੇ ਆ ਗਿਆ, ਫਿਰ ਮੈਨੂੰ ਕਹਿੰਦਾ ਦਾਵਾ ਕਰਤਾ ਉਹਨਾਂ ਨੇ, ਅਸਲੇ 'ਚ ਨੌ ਧਰਤਾ ਤੇ ਉਸੇ ਮੇਰੇ ਭਤੀਜੇ ਦਾ।
ਹੂੰ। ਅੱਛਾ, ਉਹ ਮੁੰਡੇ ਦਾ, ਤੇਰੇ ਭਤੀਜੇ ਦਾ। ਠੀਕ ਹੈ ਬਾਈ।
ਮੈਨੂੰ ਕਹਿੰਦਾ ਚਾਚਾ ਵੀ ਇੱਥੋਂ ਤੂੰ ਬੰਦੇ ਲੈ ਕੇ ਚੱਲ, ਮੇਰੀ ਮਦਦ ਕਰ। ਮੈਂ ਉਹਨੂੰ ਕਿਹਾ, ਮਹਾ ਪੁੱਤ ਜੇ ਤੂੰ ਕਿਸੇ ਨਾਲ ਲੜਾਈ ਹੁੰਦੀ ਤੇਰੀ, ਮੈਂ ਤੇਰੇ ਨਾਲ ਵਗ ਚੱਲਦਾ, ਵੀ ਇਹ ਹੈਗਾ ਜਨਾਨੀ ਦਾ ਕੇਸ ਹੈ, ਵੀ ਮੇਰੇ ਕੋਲ 10 ਬੰਦੇ ਆਪਣੇ ਨਾਲ ਹੋਣਗੇ, 10 ਉਹਨਾਂ ਨਾਲ ਹੋਣਗੇ, ਵੀ ਮੇਰੇ ਕੋਲੇ ਜਵਾਬ ਨਹੀਂ ਹੈਗਾ, ਮੈਨੂੰ ਅਗਲਾ ਕੋਈ ਤੇਰੇ ਭਤੀਜੇ ਨੇ ਆਹ ਕੰਮ ਕਰਤਾ, ਵੀ ਮੇਰੀ ਨੀਵੀਂ ਪੈ ਜੂ, ਮੈਂ ਨਹੀਂ ਜਾ ਸਕਦਾ, ਤੂੰ ਆਪਦਾ ਨਿਬੇੜ ਜਿਵੇਂ ਮਰਜ਼ੀ ਨਿਬੇੜ।
ਹੂੰ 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 ਹੂੰ। ਆਪੇ ਨਿਬੇੜ ਲੈ, ਮੈਂ ਗਰੀਬ ਬੰਦਾ, ਤੇਰੀ ਕੀ ਮਦਦ ਕਰਾਂ।
ਹਾਂ, ਮੈਂ ਮਦਦ ਤੇਰੀ ਕਰ ਹੀ ਨਹੀਂ ਸਕਦਾ, ਮੇਰੇ ਕੋਲ ਟਾਈਮ ਹੀ ਨਹੀਂ ਹੈਗਾ, ਮੈਂ ਤਾਂ ਦਿਨ ਰਾਤ ਰਲਿਆ ਹੋਇਆ, ਸੀਰੀ ਰਲਿਆ ਹੋਇਆ ਤੀ ਮੈਂ, ਤੇ ਸਾਰਾ ਕੰਮ ਮੇਰੇ ਸਿਰ ਤੇ ਤੀ।
ਹੂੰ।
ਉਹ ਵੀ ਵਿਚਾਰੇ ਘਰ ਵਾਲੀ ਮੰਜੇ 'ਚ ਪਈ ਆ ਉਹਦੀ, ਜਿਹਦੇ ਨਾਲ ਮੈਂ ਰਲਿਆ ਤੀ।
ਠੀਕ ਹੈ ਬਾਈ, ਠੀਕ ਹੈ, ਠੀਕ ਹੈ, ਠੀਕ ਹੈ ਬਾਈ।
ਹਾਂ, ਮੈਂ ਜਵਾਬ ਦੇਤਾ।
ਅੱਛਾ, ਤੁਸੀਂ ਉਹਨੂੰ ਜਵਾਬ ਦੇਤਾ।
ਹਾਂ, ਤੇ ਫਿਰ ਉਹ ਗੱਲ ਦੀ ਉਹਨੇ ਮਤਲਬ ਗੁੱਸਾ ਜਿਹਾ ਕਰ ਗਿਆ, ਖਾਰ ਖਾ ਗਿਆ।
ਹੂੰ, ਫਿਰ ਕੀ ਹੋਇਆ ਬਾਈ? ਖਾਰ ਖਾਦੀ।
ਹਾਂ, ਤੇ ਚਲੋ ਸਾਲ ਵਾਂਗੂ ਲੰਘ ਗਿਆ।
ਠੀਕ ਹੈ ਬਾਈ।
ਹੁਣ
ਤੁਹਾਨੂੰ ਪਤਾ ਲੱਗ ਗਿਆ ਸੀ ਵੀ ਇਹਨੇ ਗੁੱਸਾ ਕੀਤਾ ਇਸ ਗੱਲ ਦਾ?
ਨਹੀਂ, ਮੈਨੂੰ ਜੱਜਮੈਂਟ ਨਹੀਂ ਹੋਈ। ਮੈਂ ਕਿਹਾ ਚੱਲ ਇੰਨਾ ਕੁ ਤਾਂ ਕਰਦੇ ਹੀ ਹੁੰਦਾ ਜਵਾਕ।
ਹੂੰ।
ਤੇ ਫਿਰ ਮੈਂ ਉਹਨੂੰ ਇੱਕ ਹੋਰ ਵੀ ਗੱਲਾਂ ਕਹੀਆਂ, ਮੈਂ ਕਿਹਾ ਪੁੱਤ, ਮੈਨੂੰ ਉਹਨੇ ਮੋੜ ਕੇ ਜਵਾਬ ਦਿੰਦਾ, ਕਹਿੰਦਾ ਜੇ ਕਹਿੰਦਾ ਮੇਰਾ ਪਿਓ ਹੁੰਦਾ ਮੇਰੇ ਨਾਲ ਖੜਦਾ। ਹਾਂ ਹਾਂ, ਪਿਓ ਮਰ ਗਿਆ ਸੀ ਭਾਈ ਸਾਡਾ।
ਅੱਛਾ, ਪਿਓ ਮਰਿਆ ਹੋਇਆ ਬਈ ਉਹਦਾ ਹੈ ਨਹੀਂ? ਠੀਕ ਹੈ ਬਾਈ, ਠੀਕ ਹੈ।
ਮੈਂ ਕਿਹਾ ਪੁੱਤ ਪਿਓ ਵਾਲੀ ਗੱਲ ਨਹੀਂ, ਮੈਂ ਤੁਹਾਡੇ ਨਾਲ ਫਰਕ ਨਹੀਂ ਰੱਖਿਆ, ਪਹਿਲਾਂ ਤੇਰੇ ਭਾਈ ਦਾ ਵਿਆਹ ਕਰਿਆ, ਉਹ ਤੇ ਮੈਂ ਕਿਹਾ ਮੈਂ 12,000 ਉਹ ਤੇ ਲਾ ਕੇ ਆਇਆ, ਤੇ ਫਿਰ ਤੇਰੀ ਭੈਣ ਦਾ ਵਿਆਹ ਕਰਿਆ ਤੇ 13,000 ਰੁਪਇਆ ਮੈਂ ਉਹ ਤੇ ਲਾ ਕੇ ਆਇਆ, ਤੇ ਫਿਰ ਮੈਂ ਕਿਹਾ ਤੇਰਾ ਪਿਓ ਮਰ ਗਿਆ, ਮੈਂ ਕਿਹਾ ਭੋਗ ਅਸੀਂ ਦੂਜੇ ਭਾਈਆਂ ਨਾਲ ਮੈਂ ਰਾਏ ਕਰੀ ਵੀ ਬਈ ਚੱਲ ਜਵਾਕ ਨਿਆਣੇ ਨੇ, ਇਹਨਾਂ ਦੇ ਮਨ 'ਚ ਨਾ ਕੋਈ ਜਾਵੇ, ਤੇ ਵੀ ਆਪਾਂ ਭੋਗ ਤੇ ਪੈਸੇ ਆਪਾਂ ਲਾ ਦਾਂਗੇ।
ਹੂੰ ਹੂੰ ਹੂੰ
ਤੇ ਦੂਜੇ ਮੇਰੇ ਦੋ ਭਾਈਆਂ ਨੇ ਨਹੀਂ ਦਿੱਤੇ, ਪਰ ਅਸੀਂ ਜਿਹੜਾ ਇੱਕ ਹੋਰ ਸੀ ਸਾਡਾ ਭਾਈ ਜਿਹੜਾ ਮਰ ਗਿਆ ਉਹ ਤੋਂ ਛੋਟਾ ਸੀ, ਅਸੀਂ ਨੇ 8,000 ਰੁਪਇਆ ਫੇਰ ਦਿੱਤਾ, ਦੋਨਾਂ ਨੇ 4-4 ਹਜ਼ਾਰ ਰੁਪਇਆ।
ਹੂੰ। ਤੁਸੀਂ ਦੋ ਜਣਿਆਂ ਨੇ ਲਾਈ। ਠੀਕ ਹੈ ਬਾਈ, ਯਾਨੀ ਕਿ ਤੁਸੀਂ ਉਹਨਾਂ ਦੀ ਮਦਦ ਕੀਤੀ ਹਰ ਔਖੇ ਟਾਈਮ 'ਚ।
ਮਦਦ ਧੁਰੋਂ ਹੀ ਕਰਦੇ ਆਏ, ਹਾਂ ਧੁਰੋਂ ਹੀ ਕਰਦੇ ਆਏ।
ਹੂੰ।
ਤੇ ਮੈਨੂੰ ਤਾਂ ਇਹੋ ਜਿਹਾ ਹੈ ਹੀ ਨਹੀਂ ਸੀਗਾ ਵੀ ਮੇਰੇ ਨਾਲ ਆਹ ਕੁਛ ਕਰ ਜੂਗਾ ਇਹ।
ਆਹ ਕੁਛ ਕਰੂਗਾ ਇਹ ਬੰਦਾ।
ਹਾਂ ਹਾਂ ਹਾਂ।
ਫਿਰ ਬਾਈ ਜਦੋਂ ਤੁਹਾਡੇ ਘਰ ਵਾਲੀ ਨੂੰ ਲੈ ਕੇ ਜਾਂਦਾ, ਉਹ ਭਜਾ ਕੇ ਲੈ ਕੇ ਜਾਂਦਾ, ਉਹ ਕਦੋਂ ਦੀ ਗੱਲ ਹੈ, ਕਿਵੇਂ ਹੋਈ?
ਹੂੰ।
ਉਹ ਰਾਤ ਤੁਹਾਡੇ ਕੋਲੇ ਆਇਆ ਸੀ, ਉਹ ਦਿਨ ਤੁਹਾਡੇ ਕੋਲੇ ਆਇਆ ਸੀ, ਕਦੋਂ ਦੀ ਗੱਲ ਹੈ? ਸਵੇਰ ਦੀ ਘਟਨਾ ਹੈ, ਸ਼ਾਮ ਦੀ ਘਟਨਾ ਹੈ, ਕੀ ਹੈ ਇਹ?
ਨਹੀਂ, ਉਸ ਤੋਂ ਬਾਅਦ ਜਦੋਂ ਕਿ ਮੈਥੋਂ ਪੈਸੇ ਮੰਗੇ ਇਹਨਾਂ ਨੇ, ਉਦੋਂ ਬਾਅਦ ਉਹ 4-5 ਮਹੀਨੇ 6 ਮਹੀਨਿਆਂ ਦਾ ਗੇੜ ਫੇੜ ਹੋ ਗਿਆ, ਆਇਆ ਨਹੀਂ ਸੀ।
ਤੁਹਾਡੇ ਘਰੇ ਨਹੀਂ ਆਇਆ?
ਨਾ ਨਾ, ਸਾਡੇ ਘਰੇ ਨਹੀਂ ਆਇਆ।
ਠੀਕ ਹੈ।
ਤੇ
ਜੇ ਆਉਂਦਾ ਜਾਂਦਾ ਫਿਰ ਤੁਹਾਨੂੰ ਸ਼ੱਕ ਵੀ ਹੁੰਦਾ?
ਨਹੀਂ, ਫੇਰ ਵੀ ਨਹੀਂ ਸ਼ੱਕ ਹੁੰਦਾ ਸੀ, ਆਪਣੇ ਹੁਣ ਸਕੇ ਭਤੀਜੇ ਤੇ ਕੌਣ ਕਰ ਸਕਦਾ ਹੈਗਾ।
ਤੁਹਾਨੂੰ ਤੁਹਾਡੇ ਸਕੇ ਭਤੀਜੇ ਤੇ ਸ਼ੱਕ ਨਹੀਂ ਸੀ?
ਨਹੀਂ, ਜਮੀ ਨਹੀਂ ਸੀ।
ਪਹਿਲਾਂ ਕੋਈ ਇਦਾਂ ਦੀ ਹਰਕਤ ਤੁਸੀਂ ਦੇਖੀ ਨਹੀਂ?
ਨਾ ਨਾ ਨਾ, ਜਮੀ ਨਹੀਂ ਸੀ।
ਠੀਕ ਹੈ ਬਾਈ।
ਹਾਂ, ਪਰ ਇਹਦੀਆਂ ਹਰਕਤਾਂ ਤਾਂ ਮੈਂ ਸੁਣਦਾ ਸੀਗਾ, ਪਰ ਮੇਰੇ ਘਰ ਵਾਲੀ ਤੇ ਮੈਨੂੰ ਸ਼ੱਕ ਨਹੀਂ ਸੀਗਾ ਵੀ ਐ ਹੋ ਜਾਊਗੀ ਵੀ ਜਾਂ ਮੇਰੇ
ਕਹੇ ਜੇ ਸੁਭਾਅ ਦੀ ਸੀ ਬਾਈ ਤੁਹਾਡੇ ਘਰ ਵਾਲੀ?
ਘਰ ਵਾਲੀ ਬਹੁਤ ਵਧੀਆ ਸ਼ਰੀਫ ਸੁਭਾਅ ਦੀ ਤੀ ਤੇ ਵਧੀਆ ਇੱਜ਼ਤ ਕਰਦੀ ਤੀ ਬੰਦੇ ਦੀ ਆਏ ਗਏ ਦੀ, ਪੜ੍ਹੀ ਲਿਖੀ ਤੀ, ਕੋਈ ਆਏ ਨਹੀਂ ਵੀ ਅਨਪੜ੍ਹ ਹੈਗੀ, ਹਜੇ ਮੈਂ ਅਨਪੜ੍ਹ ਹੈਗਾ, ਉਹ ਪੜ੍ਹੀ ਲਿਖੀ ਤੀ।
ਉਹ ਪੜ੍ਹੀ ਲਿਖੀ ਸੀ। ਪਹਿਲਾਂ ਕੋਈ ਮਾੜੀ ਚੰਗੀ ਗੱਲ ਬਾਈ ਅੱਗੇ ਪਿੱਛੇ ਕਦੇ ਵੀ ਨਹੀਂ ਸੀ?
ਨਾ ਨਾ, ਜਮੀ ਨਹੀਂ ਸੀ ਕਦੇ ਕਦੇ ਵੀ। ਇੱਥੇ ਮੈਂ ਕਹਿੰਦਾ ਸਾਰਾ ਪਿੰਡ ਇੰਨੀ ਤਾਰੀਫ ਕਰਦਾ ਸੀ ਬਹੁਤ ਜ਼ਿਆਦੇ। ਮੈਂ ਵੀ ਲੋਕਾਂ ਦੇ ਵਿੱਚ ਇਹ ਕਹਿਣਾ ਹੁੰਦਾ ਵੀ ਜਿਹੀ ਜੀ ਜਿੰਨੀ ਸਿਆਣੀ ਮੇਰੇ ਘਰ ਵਾਲੀ ਆ, ਵੀ ਪ੍ਰਮਾਤਮਾ ਸਭ ਦੇ ਘਰੇ ਲਿਆਵੇ।
ਬਈ ਇਹ ਜਿਹੜਾ ਤੁਹਾਡਾ ਮੰਨ ਲਓ ਇੰਨੀ ਗਰੀਬੀ ਦੇ ਵਿੱਚ ਉਹਨੇ ਤੁਹਾਡੇ ਨਾਲ ਕਿੰਨੇ ਸਾਲ ਰਹੀ ਉਹ ਤੁਹਾਡੇ?
ਹਾਂ, ਮੇਰੇ ਨਾਲ ਲਾ ਲਓ ਜੀ 7-8 ਸਾਲ ਦਾ ਬੱਚਾ ਮੇਰਾ ਇਹ ਹੋ ਗਿਆ,
ਹੂੰ।
14-15 ਸਾਲ ਦਾ ਮੁੰਡਾ ਮੇਰਾ ਵੱਡਾ ਹੈਗਾ।
ਮਤਲਬ ਕੋਈ 17, 16, 17 ਸਾਲ ਤਾਂ ਆਪਾਂ ਕਹਿ ਸਕਦੇ ਹਾਂ ਵੀ ਤੁਹਾਡੇ ਨਾਲ ਰਹੀ।
ਹਾਂ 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 ਹਾਂ।
ਉਦੋਂ ਵੀ ਬਈ ਗਰੀਬੀ ਇੰਨੀ ਹੋਈ ਸੀ ਅੱਤ ਦੀ?
ਮੈਂ ਕਹਿੰਦਾ ਹੁਣ ਨਾਲੋਂ ਵੀ ਜ਼ਿਆਦਾ ਤੰਗ ਤੇ,
ਪਹਿਲਾਂ ਤੁਸੀਂ ਪਹਿਲਾਂ ਇਦੋਂ ਵੀ ਮਾੜੇ ਟਾਈਮ ਦੇਖਿਆ?
ਐਦੋਂ ਵੀ ਮਾੜੇ ਟਾਈਮ ਤੇ ਮੈਂ ਕਿਰਾਇਆਂ ਤੇ ਰਿਹਾ, ਤੇ ਫਿਰ ਕਿਤੇ ਮੈਂ ਲਾਂਗਰੀ ਵੀ ਰਿਹਾ।
ਹੂੰ। ਕਦੇ ਤੁਹਾਡੇ ਘਰ ਵਾਲੇ ਨੇ ਸ਼ਿਕਾਇਤ ਕਰੀ ਸੀ ਵੀ ਤੂੰ ਇੰਨੀ ਗਰੀਬੀ ਦੇ ਵਿੱਚ ਮੈਨੂੰ ਵੀ ਨਾਲ ਰੱਖੀ ਬੈਠਾ ਹੈ?
ਨਹੀਂ ਨਹੀਂ, ਕਦੇ ਮਨ ਚ ਹੀ ਨਹੀਂ ਲਿਆਂਦਾ ਸੀ ਉਹਨੇ।
ਭਾਈ ਕੀ ਮੰਨਦੇ ਹੋ ਵੀ ਐਡੇ ਮਾੜੇ ਟਾਈਮ ਦੇ ਵਿੱਚ ਤਾਂ ਉਹਨੇ ਤੁਹਾਡਾ ਸਾਥ ਨਿਭਾਇਆ, ਤੁਹਾਡੇ ਬੱਚੇ ਜੰਮੇ, ਤੁਹਾਡੇ ਬੱਚੇ ਪਾਲੇ, ਤੁਹਾਡੇ ਗਰੀਬੀ ਦੇ ਵਿੱਚ ਤੁਹਾਡੇ ਨਾਲ, ਜਵਾਨੀ ਦੇ ਵਿੱਚ ਉਹ ਆਪਦੇ ਨਾਲ ਰਹੀ, ਤੁਹਾਡੇ 15-18 ਸਾਲ ਜਵਾਨੀ ਦੇ ਤੁਹਾਨੂੰ ਦੇ ਕੇ ਗਈ ਉਹ।
ਹੂੰ, ਪਾਲੇ, ਹਾਂ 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 ਹਾਂ, ਦੇ ਕੇ ਗਈ। ਹਾਂ,
ਹੁਣ ਇਹੋ ਜਿਹੀ ਉਮਰ ਦੇ ਵਿੱਚ ਆ ਕੇ ਉਹਦੇ ਮਨ 'ਚ ਕੀ ਤੁਹਾਨੂੰ ਲੱਗਦਾ ਵੀ ਆਇਆ ਹੋ ਸਕਦਾ?
ਪਤਾ ਹੀ ਨਹੀਂ ਵੀ ਮੈਨੂੰ ਤਾਂ ਜੱਜਮੈਂਟ ਹੀ ਨਹੀਂ ਹੋ ਰਹੀ। ਮੇਰਾ ਤਾਂ ਹੁਣ ਅਜੇ ਆਪ ਵੀ ਹਜੇ ਮੇਰਾ ਦਿਮਾਗ ਸੈੱਟ ਹੀ ਨਹੀਂ ਹੈਗਾ ਵੀ ਮਤਲਬ ਵੀ ਉਹਦੇ ਨਾਲ ਬਣਿਆ ਕੀ ਆ।
ਤੁਹਾਡੇ ਪਰਿਵਾਰ ਵਾਲਿਆਂ ਨੇ, ਰਿਸ਼ਤੇਦਾਰਾਂ ਨੇ, ਪਿੰਡ ਨੇ ਕੋਈ ਮਦਦ ਕੀਤੀ ਹੈ ਇਸ ਗੱਲ ਦੇ ਵਿੱਚ? ਤੁਹਾਡੇ ਭਰਾ ਭਰਜਾਈ ਨੇ ਜਾਂ ਤੁਹਾਡੇ ਭੈਣਾਂ ਨੇ, ਤੁਹਾਡੀਆਂ ਨੇ, ਚਾਚੇ ਤਾਇਆਂ ਨੇ ਕਿਹਾ ਵੀ ਉਹ ਬੰਦਾ ਮਾੜਾ ਹੈ ਭਾਈ, ਉਹਦੇ ਖਿਲਾਫ ਕੋਈ ਗੱਲ ਕਰੀ ਹੋਵੇ ਤੇ ਤੁਹਾਡੇ ਨਾਲ ਖੜੇ ਹੋਣ, ਤੁਹਾਡੀ ਮਦਦ ਕਰੀ ਹੋਵੇ ਕੋਈ?
ਨਹੀਂ, ਭੈਣ ਮੇਰੀ ਖੜੀ ਆ, ਅੱਜ ਵੀ ਖੜੀ ਆ। ਭੈਣ ਨੇ ਮੇਰੀ ਨੇ ਇੰਨੀ ਟੈਨਸ਼ਨ ਲੈਤੀ ਹੈ ਬਹੁਤ ਜ਼ਿਆਦਾ, ਅੱਜ ਵੀ ਬਿਮਾਰ ਨੇ, ਅੱਜ ਹਸਪਤਾਲ ਦੇ ਵਿੱਚ ਫੇਰ ਉਹਦੀ ਅਲਟਰਾਸਾਊਂਡ ਕਰਾਉ ਕੇ ਲੈ ਕੇ ਆਉਣੀ ਆ।
ਠੀਕ ਹੈ ਬਾਈ।
ਤੇ ਭਾਈ ਤਾਂ ਫਿਰ ਤੈਨੂੰ ਪਤਾ ਹੀ ਆ।
ਉਹ ਆਪਦੇ ਮੁੰਡੇ ਕੰਨੀ ਹੈ?
ਹੈਂ?
ਆਪਦੇ ਭਾਈ ਜਿਹੜੇ ਨੇ, ਤੁਸੀਂ ਕਹਿੰਦੇ ਭਾਈ ਤਾਂ ਪਤਾ ਹੀ ਹੈ, ਭਾਈ ਤੁਹਾਡੇ ਮੁੰਡੇ ਕੰਨੀ ਨੇ, ਮੁੰਡੇ ਦੀ ਸਪੋਰਟ ਕਰਦੇ ਆ?
ਨਹੀਂ, ਸਪੋਰਟ ਉਹਦੀ ਨਹੀਂ ਕਰਦੇ ਵੀ ਕਹਿਣ ਦਾ ਭਾਵ ਊਂ ਤੱਕ ਮੈਂ ਖੜੇ ਨੇ ਮੇਰੇ ਨਾਲ ਆਏ ਨੇ ਵੀ ਜੇ ਕਿਤੇ ਜਾਣਾ ਕਰਨਾ ਆਪਾਂ ਚੱਲਦੇ ਆਂ, ਪਰ ਨਾ ਹੀ ਆਪਣੇ ਚ ਇੰਨੀ ਪਹੁੰਚਦੀ ਭਾਈ ਗੁੰਜਾਇਸ਼ ਤੀ ਖਰਚਾ ਕਰਨ ਦੀ।
ਹੂੰ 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 ਹੂੰ
ਫਿਰ ਮੈਂ ਵੀ ਸੋਚ ਲਿਆ ਵੀ ਹੁਣ ਜਿੰਨਾ ਖਰਚਾ ਮੈਂ ਭਾਲਣ ਤੇ ਕਰੂੰਗਾ ਵੀ ਮੈਂ ਕਰਜ਼ਾਊ ਹੋਊਂਗਾ ਹਨਾ।
ਹੂੰ ਹੂੰ
ਤੇ ਚਲੋ ਮੈਂ ਆਏ ਵਿੱਚ ਟਿਕਿਆ ਤਾਂ ਜਾਂਦਾ ਨਹੀਂ ਬੰਦੇ ਤੋਂ, ਗਿਆ ਮੈਂ ਫੇਰ ਵੀ, ਪਰ ਮੈਂ ਇਕੱਲਾ ਜਾਂਦਾ ਰਿਹਾ।
ਹੂੰ ਹੂੰ ਤੁਸੀਂ ਰੱਬ ਦਾ ਭਾਣਾ ਮੰਨ ਲਿਆ ਇਹ।
ਰੱਬ ਦਾ ਭਾਣਾ ਆਪਾਂ ਤਾਂ ਮੰਨ ਲਿਆ ਵੀ ਚਲੋ ਚਾਹੇ ਦੀ ਉਹਦੀ ਕਿਸਮਤ ਮਾੜੀ ਤੀ, ਚਾਹੇ ਦੀ ਮੇਰੀ ਤੀ, ਤੇ ਵੀ ਮੈਂ ਹੁਣ ਆਪਦਾ ਬੱਚਿਆਂ ਨੂੰ ਪਾਲ ਲਾਂ, ਮੈਂ ਆਪਦੀ ਮਿਹਨਤ ਕਰਕੇ ਬਸ।
ਹੂੰ। ਤੁਹਾਨੂੰ ਲੱਗਦਾ ਬਾਈ ਉਹ ਬੰਦੇ ਨਾਲ ਜਿਹੜੇ ਨਾਲ ਗਈ ਆ ਉਹਦੇ ਨਾਲ ਸੌਖੀ ਰਹਿ ਲੂਗੀ ਉਹ?
ਨਹੀਂ, ਉਹ ਇੱਕ ਨਸ਼ਾੜੀ ਬੰਦਾ ਬਾਈ, 1.5 ਬੋਤਲ ਤਾਂ ਸ਼ਰਾਬ ਦੀ ਪੀਂਦਾ ਹੈ, ਭੁੱਕੀ ਭਾਕੀ ਕਿਹੜਾ ਮਰਜ਼ੀ ਨਸ਼ਾ ਅੜ ਜੇ ਕੁਛ ਨਹੀਂ ਛੱਡਦਾ ਹੈਗਾ।
ਹੂੰ ਹੂੰ ਹੂੰ।
ਉਹਦੇ ਨਾਲ ਕਿੱਥੋਂ ਕੱਟ ਲੂਗੀ ਉਹ?
ਬਾਈ ਨੇ ਆਪਦੇ ਹੱਡ ਤੋੜ ਕੇ ਹਨਾ ਆਪਦਾ ਇੰਨਾ ਕੁ ਘਰ ਪਾਇਆ। ਇਹ ਵੀ ਪੰਚਾਇਤੀ ਥਾਂ ਦੇ ਵਿੱਚ ਹੀ ਪਾਇਆ ਤੁਸੀਂ ਘਰ ਬਾਈ?
ਇਹ ਪਹਿਲਾਂ ਪੰਚਾਇਤੀ ਸਮਝ ਕੇ ਪਾ ਲਿਆ ਮੈਂ, ਪਾਇਆ।
ਪਹਿਲਾਂ ਪੰਚਾਇਤੀ ਸਮਝ ਕੇ ਪਾਇਆ, ਉਦੋਂ ਤੁਹਾਨੂੰ ਰੋਕਿਆ ਨਹੀਂ ਕਿਸੇ ਨੇ ਜਦੋਂ ਤੁਸੀਂ ਇੱਥੇ ਘਰ ਪਾਇਆ?
ਹਾਂ, ਨਹੀਂ ਉਦੋਂ ਰੋਕਿਆ ਜੀ, ਪਿੰਡ ਵਾਲਿਆਂ ਨੇ ਇਤਰਾਜ਼ ਕਰਿਆ ਤੇ ਚਲੋ ਫਿਰ ਤੁਹਾਨੂੰ ਪਤਾ ਹੀ ਆ ਪਿੰਡਾਂ ਦੇ ਵਿੱਚ ਅੱਧੇ ਕੁ ਉੱਧਰ ਹੋ ਜਾਂਦੇ ਨੇ, ਅੱਧੇ ਉੱਧਰ ਹੋ ਜਾਂਦੇ ਨੇ।
ਹਾਂ, ਕੁਛ ਕੁ ਚੰਗੇ ਸੱਜਣਾ ਨੇ ਤੁਹਾਡਾ ਸਾਥ ਦਿੱਤਾ।
ਹਾਂ, ਕੁਛ ਸਾਥ ਦਿੱਤਾ ਆਲਾ ਕਹਿੰਦਾ ਯਾਰ ਗਰੀਬ ਬੰਦਾ ਗਾ, ਚੱਲ ਦੋ ਮੰਜਿਆਂ ਦਾ ਥਾਂ ਵਗ ਲਿਆ ਇਹਨੇ ਪਾ ਲੈਣ ਦੇ ਹਨਾ।
ਹਾਂ ਬਾਈ, ਕੋਈ ਬਾਹਲਾ ਥਾਂ ਵੀ ਨਹੀਂ ਹੈ ਇਹ।
ਤਾਂ
ਆਪਾਂ ਵਿਹੜੇ ਦੇ ਵਿੱਚ ਬੈਠੇ ਹਾਂ, ਜਿੱਥੇ ਮੇਰਾ ਪੈਰ ਜਾਂਦਾ ਇਦੋਂ 2 ਫੁੱਟ ਜਗ੍ਹਾ ਬਸ ਆਹ ਥਾਂ ਦੀ ਹੈ ਇੰਨੇ ਦੀ।
ਹਾਂ,
ਆਹ ਦੋ ਕਮਰੇ ਨੇ,
ਸਵਾ ਕੁ ਸਵਾ ਹੋਊਗਾ, ਸਵਾ ਵੀ ਸਵਾ ਦਾ ਗੇੜ ਪੇੜ, ਹਾਂ ਬਸ ਇੰਨਾ ਕਹੂਗਾ।
ਸਵਾ ਕੁ ਵਿਸਵਾ ਦਾ ਗੇੜ ਥਾਂ ਇਹ, ਸਵਾ ਕੁ ਵਿਸਵਾ ਥਾਂ ਦਾ ਬਾਈ। ਬਾਈ ਹੁਣ ਇਤਰਾਜ਼ ਕੌਣ ਜਤਾ ਰਿਹਾ ਇਹਦੇ ਤੇ ਵੀ ਤੂੰ ਇਹ ਥਾਂ ਨੂੰ ਛੱਡ ਆ, ਘਰ ਨੂੰ ਢਾਹ ਤੇ ਇੱਥੋਂ ਕਿਤੇ ਆਪਦਾ ਹੋਰ ਵਸੀਲਾ ਕਰ?
ਉਹ ਬਾਈ ਜੇ ਜਿਨ੍ਹਾਂ ਦੀ ਜ਼ਮੀਨ ਚੋਂ ਨਿਕਲਿਆ ਵਾਹਣ, ਇਹ ਥਾਂ ਨਿਕਲਿਆ ਜਿਹਦਾ, ਉਹ ਤਾਂ ਚਲੋ ਅਗਲੇ ਨੇ ਕਰਨਾ ਹੀ, ਆਪਾਂ ਨਹੀਂ ਮਾੜਾ ਕਹਿੰਦੇ।
ਹੂੰ।
ਚਲੋ ਮੈਂ ਤਾਂ ਨਹੀਂ, ਆਪਾਂ ਨਹੀਂ ਕਹਿੰਦੇ, ਨਾ ਨਾ, ਮੇਰਾ ਮੈਂ ਤਾਂ ਹਜੇ ਵੀ ਧੰਨਵਾਦ ਕਰਦਾ ਮੈਨੂੰ।
ਉਹਨਾਂ ਨੂੰ ਤੁਸੀਂ ਮਾੜਾ ਨਹੀਂ ਕਹਿੰਦੇ, ਚੰਗੇ ਹੀ ਕਹਿੰਦੇ।
ਉਹ।
ਉਹ ਤੁਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ ਵੀ ਬਾਈ ਮੈਂ ਤੁਹਾਨੂੰ ਮਿਹਨਤ ਮਜ਼ਦੂਰੀ ਕਰਕੇ ਪੈਸੇ ਤਾਰ ਦੂੰਗਾ ਤੁਹਾਡੇ, ਜਾਂ ਮੈਂ ਤੁਹਾਡੇ 1 ਸਾਲ ਕੰਮ ਕਰਾ ਦਿੰਦਾ, ਕਰੀਏ ਬੇਨਤੀ ਤੁਸੀਂ?
ਹਾਂ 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 ਕਰੀ ਹੈ।
ਮੰਨੀ ਹੈ ਉਹਨਾਂ ਨੇ ਇਹ ਬੇਨਤੀ?
ਹਾਂ, ਤੇ ਵੈਸੇ ਹਜੇ ਤਾਂ ਨਹੀਂ, ਉਦੋਂ ਨਹੀਂ ਮੰਨੀ ਸੀ ਮੈਨੂੰ, ਮੇਰਾ ਦਿਮਾਗ ਕਹਿੰਦਾ ਵੀ ਹੁਣ ਉਹ ਮੰਨ ਜਾਣਗੇ ਹੁਣ, ਕਿਉਂਕਿ ਮੇਰੇ ਤੇ ਵਕਤ ਮਾੜਾ ਆ ਗਿਆ ਹੈ।
ਹੂੰ। ਬਾਈ ਉਹ ਸੱਜਣਾ ਨੂੰ ਵੀ ਮੈਂ ਬੇਨਤੀ ਕਰੂੰਗਾ ਕੈਮਰੇ ਦੇ ਥਰੂ ਕਿ ਬਾਈ ਮਾੜਾ ਟਾਈਮ ਹੈ ਬਾਈ ਦੇ ਉੱਤੇ, ਵਿਚਾਰੇ ਦੇ ਉੱਤੇ, ਤਾਂ ਆ ਜਿਹੜੇ ਦੋ ਕਮਰੇ ਤਿਆਰ ਕਰੇ, ਇਹ ਵੀ ਬਾਈ ਮਿਹਨਤ ਨਾਲ ਹੀ ਤਿਆਰ ਕਰੇ ਹੋਣਗੇ, ਕਮਾਈ ਨਾਲ?
ਹਾਂ, ਮਿਹਨਤ
ਤਾਂ ਬਾਈ ਇਹਨਾਂ ਨੂੰ ਢਾਉਣਾ ਤਾਂ ਗਰੀਬ ਬੰਦਾ ਦੁਬਾਰੇ ਇਹਨਾਂ ਨੂੰ ਢਾਹ ਕੇ ਕਿੱਥੇ ਪਾਊਗਾ? ਦਿਹਾੜੀਦਾਰਾਂ ਦੇ ਪੈਸੇ ਬਹੁਤ ਹੋ ਜਾਂਦੇ ਆ, ਮਿਸਤਰੀਆਂ ਦੇ ਪੈਸੇ ਬਹੁਤ ਹੋ ਜਾਂਦੇ ਆ, ਹਨਾ? ਕਮਰਾ ਖੜਾ ਕਰਨਾ ਅੱਜ ਦੀ ਜਿਹੜੀ ਸਥਿਤੀ ਚੱਲ ਰਹੀ ਹੈ, ਖਾਲਾ ਜੀ ਦਾ ਬਾੜਾ ਨਹੀਂ ਕਿਸੇ ਵਾਸਤੇ, ਗਰੀਬ ਬੰਦੇ ਵਾਸਤੇ ਬਹੁਤ ਔਖਾ ਹੈ, ਬਹੁਤ ਮਹਿੰਗਾਈ ਹੈ, ਦਿਹਾੜੀ ਚੋਂ ਪੈਸੇ ਵੀ ਨਹੀਂ ਬਹੁਤੇ ਬਚਦੇ। ਤਾਂ ਬੇਨਤੀ ਹੈ ਉਸ ਪਰਿਵਾਰ ਨੂੰ, ਉਸ ਸੱਜਣਾ ਨੂੰ ਕਿ ਇਹ ਜਿਹੜੀ ਥਾਂ ਹੈ, ਬਾਈ ਨੂੰ ਇੱਕ ਸਾਲ ਕੰਮ ਕਰਵਾ ਲਓ, ਬਾਈ ਤੋਂ ਦਿਹਾੜੀ ਦੇ ਪੈਸੇ ਲੈ ਲਓ, ਇਹ ਜਗ੍ਹਾ ਬਾਈ ਨੂੰ ਛੱਡ ਦਿਓ, ਕਿਉਂਕਿ ਪੁੰਨ ਧਰਮ ਜਿਹੜੇ ਕਰਦੇ ਆ ਇਨਸਾਨ, ਉਹਨਾਂ ਕਰਕੇ ਹੀ ਦੁਨੀਆ ਖੜੀ ਹੈ। ਤੇ ਮੈਂ ਇੱਕ ਬੇਨਤੀ ਕੈਮਰੇ ਦੇ ਉੱਤੇ ਬਹੁਤ ਸਾਰੇ ਉਹਨਾਂ ਸੱਜਣਾਂ ਨੂੰ ਕਰੂੰਗਾ ਜਿਨ੍ਹਾਂ ਦੇ ਕੋਲੇ ਮਾਇਆ ਦਾਨ ਕਰਨ ਜੋਗੀ ਹੈਗੀ ਹੈ, ਤਾਂ ਕਿ ਇਸ ਬਾਈ ਦਾ ਭਲਾ ਹੋ ਸਕੇ। ਵੈਸੇ ਤਾਂ ਕਹਿੰਦੇ ਹੁੰਦੇ ਆ ਕਿ ਮੰਗਣ ਨਾਲੋਂ ਮਿਹਨਤ ਚੰਗੀ, ਮੰਗਣ ਨਾਲੋਂ ਚੰਗਾ ਮਰਨਾ, ਪਰ ਬਾਈ ਅੱਜ ਦੀ ਮਹਿੰਗਾਈ ਦੇ ਵਿੱਚ ਹੱਡ ਤੋੜਵੀਂ ਕਮਾਈ ਤਾਂ ਬਾਈ ਕਰ ਹੀ ਰਿਹਾ, ਪਰ ਫਿਰ ਵੀ ਉਹ ਕਮਾਈ ਦੇ ਨਾਲ ਬਾਈ ਕਮਰੇ ਨਹੀਂ ਖੜੇ ਕੀਤੇ ਜਾ ਸਕਦੇ। ਤਾਂ ਜੇ ਇੱਕ ਜੱਗੇ ਵਰਗੇ ਗਰੀਬ ਬੰਦੇ ਦੀ ਵਕਤ ਪਏ ਦੇ ਵਿੱਚ ਮਦਦ ਕੀਤੀ ਜਾਵੇ ਤਾਂ ਬੰਦਾ ਜਿਉਣ ਜੋਗਾ ਹੋ ਜਾਂਦਾ। ਨਹੀਂ ਬਾਈ ਨੂੰ ਇੰਨਾ ਕੁ ਹਾਲਾਤਾਂ ਨੇ ਤੋੜਿਆ ਹੋਇਆ ਹਰ ਪਾਸਿਓਂ। ਪਹਿਲਾਂ ਵੀ ਬਾਈ ਨੂੰ ਬਹੁਤ ਸਾਰੇ ਘਾਟੇ ਪਏ ਆ, ਉਹਦਾ ਵੀ ਆਪਾਂ ਜ਼ਿਕਰ ਕਰਾਂਗੇ। ਪਹਿਲਾਂ ਬਾਈ ਕੀ ਕੰਮਕਾਰ ਸਟਾਰਟ ਕੀਤੇ ਨੇ ਤੁਸੀਂ ਹੁਣ ਤੱਕ, ਜਾਂ ਤੁਹਾਨੂੰ ਲੱਗਦਾ ਸੀ ਮੇਰਾ ਆਹ ਕੰਮ ਕਾਮਯਾਬ ਹੋਣ ਵਾਲਾ ਸੀ ਜਾਂ ਕਾਮਯਾਬ ਹੋ ਜਾਂਦਾ?
ਕੰਮ ਤਾਂ ਬਾਈ ਜ਼ਿੰਦਗੀ ਦੇ ਵਿੱਚ ਕਈ ਕਰਕੇ ਦੇਖੇ, ਪਰ ਕਿਸਮਤ ਨੇ ਸਾਥ ਨਹੀਂ ਦਿੱਤਾ। ਤੇ ਮੈਂ ਆਪਣਾ ਟਾਇਰ ਰਬੜ ਚੜਾਉਣ ਦਾ ਟਾਇਰਾਂ ਤੇ ਇਹ ਕੰਮ ਸਿੱਖਿਆ।
ਠੀਕ ਹੈ ਬਾਈ।
ਸੁਨਾਮ।
ਠੀਕ ਹੈ ਬਾਈ।
ਤੇ 5-6 ਸਾਲ ਮੈਂ ਉਹ ਕੰਮ ਕਰਿਆ।
ਠੀਕ ਹੈ ਬਾਈ।
ਤੇ ਸਿੱਖਣ ਵੇਲੇ ਵੀ ਉਹ ਤੋਂ ਮੈਂ ਕੋਈ ਤਨਖਾਹ ਨਹੀਂ ਲੈਤੀ। ਫਿਰ ਉਸ ਤੋਂ ਬਾਅਦ ਇੱਕ ਆਈ ਕਿਸੇ ਨਾਲ ਜਾਣ ਪਛਾਣ ਹੋ ਗਈ, ਜਿਹਨੇ ਮੈਨੂੰ ਕੰਮ ਸਿਖਾਇਆ ਸੀਗਾ, ਉਹਦਾ ਉਸਤਾਦ ਸੀਗਾ ਉਹ।
ਠੀਕ ਹੈ ਬਾਈ।
ਉਹਦੇ ਕਾਰਨ ਮੇਰੀ ਜਾਣ ਪਛਾਣ ਹੋ ਗਈ। ਫਿਰ ਉਹ ਮੈਨੂੰ ਕਹਿੰਦਾ ਵੀ ਤੂੰ ਮੇਰੇ ਲਵੇ ਚੱਲ ਮਹਿਲਾ ਚੌਂਕ, ਉੱਥੇ ਟਾਇਰ ਪੈਂਚਰਾਂ ਦਾ ਕੰਮ ਕਰਿਆ, ਨਾਲ ਬਿਸਕੁਟਾਂ ਦਾ ਰੱਖਿਆ।
ਠੀਕ ਹੈ ਬਾਈ।
ਤੇ ਕੰਮ ਬਹੁਤ ਸੋਹਣਾ ਚੱਲਿਆ ਸੀਗਾ, ਪਰ ਕਾਰਨ ਕੀ ਤੀ, ਮੈਂ ਕਿਸੇ ਤੋਂ ਮੰਗਦਾ ਨਹੀਂ ਤੀ ਕੁਛ।
ਚੱਲ ਪਿਆ ਸੀ ਉਹ ਕੰਮ ਬਾਈ? ਠੀਕ ਹੈ ਬਾਈ।
ਬਸ ਜਿੰਨਾ ਚਿਰ ਮੈਂ ਜ਼ਿੰਦਗੀ ਹੁਣ ਤੱਕ ਇੱਥੇ ਤੱਕ ਆਇਆ, ਪਰ ਮੈਂ ਲੋਕ ਸੇਵਾ ਹੀ ਕਰੀ ਹੈ।
ਠੀਕ ਹੈ ਬਾਈ। ਠੀਕ ਹੈ ਬਾਈ।
ਜੇ ਮੈਨੂੰ ਕੋਈ ਕੰਮ ਤੇ ਲੈ ਗਿਆ, ਮੈਂ ਕਿਸੇ ਤੋਂ ਕੁਝ ਮੰਗਣਾ ਨਹੀਂ ਤੀ, ਬਸ ਮੇਰੇ ਮਨ ਚ ਆਈ ਹੁੰਦਾ ਵੀ ਚਲ ਆਪ ਦੇ ਦੂਗਾ। ਜੇ ਕਿਸੇ ਨੇ ਨਹੀਂ ਦਿੱਤਾ ਤਾਂ ਮੈਂ ਕਦੇ ਮੰਗਿਆ ਨਹੀਂ।
ਠੀਕ ਹੈ ਬਾਈ।
7-8 ਸਾਲ ਮੈਂ ਉਹਦੇ ਕੋਲੇ ਲਾਇਆ, ਉਹਨੇ ਨਹੀਂ ਕੁਛ ਦਿੱਤਾ ਫਿਰ।
ਅੱਛਾ, 5-7 ਸਾਲ ਕੰਮ ਕਰਾ ਕੇ ਕੁਝ ਨਹੀਂ ਦਿੱਤਾ?
ਹਾਂ, ਕੁਛ ਨਹੀਂ ਦਿੱਤਾ ਜੀ। ਤੇ ਨਾ ਹੀ ਮੈਂ ਮੰਗਿਆ, ਮੈਂ ਤੈਨੂੰ ਕਹਾਂ।
ਜਿਹੜੇ ਬੰਦੇ ਨਾਲ ਤੁਸੀਂ ਕੰਮ ਕਾਰ ਕੀਤਾ ਸੀ, ਉਹ ਬੰਦਾ ਵੀ ਇੱਕ ਨਾਮਵਰ ਬੰਦਾ ਤੁਹਾਡੇ ਪਿੰਡਾਂ ਦਾ।
ਤੇ ਹਾਂ, ਉਸ ਤੋਂ ਬਾਅਦ ਫਿਰ ਅਸੀਂ ਜ਼ਮੀਨਾਂ ਦਾ ਕੰਮ ਕਰਿਆ। ਤੇ ਮੇਰਾ ਵਧੀਆ ਬਚਪਨੇ ਦਾ ਦੋਸਤ ਹੈ, ਤੇ ਉਹ ਤੇ ਵੀ ਮੈਨੂੰ ਐਡਾ ਵੱਡਾ ਬਹੁਤ ਬਹੁਤ ਜ਼ਿਆਦਾ ਭਰੋਸਾ ਸੀ, ਅੱਜ ਵੀ ਹੈਗਾ। ਕੋਈ ਗੱਲ ਨਹੀਂ, ਚਲੋ ਬੰਦੇ ਦੇ ਕਦੇ ਤਾਂ ਦਿਮਾਗ 'ਚ ਆਉਂਦੀ ਆ। ਤੇ ਉਹਦੇ ਨਾਲ ਕੰਮ ਕਰਿਆ, ਕੁਛ ਨਹੀਂ ਪੱਲੇ ਪਿਆ ਹੈਗਾ ਮੇਰੇ।
ਤੇ ਮੈਂ ਹਜੇ ਵੀ ਆਪਾਂ ਨਹੀਂ ਮਾੜਾ ਕਹਿੰਦੇ ਵੀ ਚਲੋ ਮੇਰੀ ਕਿਸਮਤ ਮੰਨ ਲਓ ਜਾਂ ਉਹਦੀ ਸੋਚ ਮੰਨ ਲਓ, ਮੈਂ ਫਿਰ ਵੀ ਹਜੇ ਸੋਚਦਾਗਾ।
ਹੂੰ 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 ਹੂੰ
ਮੈਨੂੰ ਬਹੁਤ ਲੋਕ ਪੁੱਛਣ ਲੱਗ ਜਾਂਦੇ ਨੇ ਵੀ ਯਾਰ ਤੈਂ ਉਹਦੇ ਨਾਲ ਰਲ ਕੇ ਕੀ ਖੱਟਿਆ, ਤੈਂ ਕੀ ਕਰਿਆ, ਹਨਾ, ਆਪਦੀ ਜ਼ਿੰਦਗੀ ਬਰਬਾਦ ਕਰ ਲਈ।
ਹੂੰ ਹੂੰ ਉਹ ਤੁਸੀਂ ਯਾਰੀ ਪਿੱਛੇ ਕਰ ਲਈ ਬਈ, ਭਰੋਸੇ ਪਿੱਛੇ ਕਰ ਲਈ?
ਯਾਰੀ ਪਿੱਛੇ ਬਾਈ, ਇਮਾਨਦਾਰੀ ਤੇ ਯਾਰੀ ਇਹੀ ਚੀਜ਼ਾਂ ਖੱਟੀਆਂ ਨੇ, ਹੋਰ ਕੁਝ ਨਹੀਂ ਖੱਟਿਆ।
ਹਾਂ, ਬਾਈ ਨੇ ਨਾ ਕਿਸੇ ਬੰਦੇ ਦੇ ਨਾਲ, ਬਾਈ ਦਾ ਬਹੁਤ ਸੋਹਣਾ ਕੰਮ ਚੱਲੀ ਜਾਂਦਾ ਸੀ, ਇਹਨਾਂ ਨੇ ਆਫ ਕੈਮਰਾ ਸਾਨੂੰ ਗੱਲ ਦੱਸੀ ਹੈ ਬਾਈ।
ਤੇ
ਬਾਈ ਦਾ ਜਦੋਂ ਸੋਹਣਾ ਕੰਮ ਚੱਲਦਾ ਸੀ ਨਾ, ਤਾਂ ਇੱਕ ਬੰਦੇ ਨੇ ਬਾਈ ਦੇ ਟੈਲੈਂਟ ਨੂੰ ਦੇਖ ਕੇ ਕਿਹਾ ਵੀ ਤੂੰ ਜੱਗੇ ਮੇਰੇ ਨਾਲ ਕੰਮ ਕਰ, ਮੈਂ ਤੈਨੂੰ ਆਪਦੇ ਨਾਲ ਕੰਮ ਤੇ ਲਾਉਣਾ। ਜਦੋਂ ਬਾਈ ਨੂੰ ਆਪਦੇ ਨਾਲ ਕੰਮ ਤੇ ਲਾ ਲਿਆ ਤਾਂ 5-7 ਸਾਲ ਬਾਈ ਨੇ ਉਹ ਤੋਂ ਪੈਸਾ ਨਹੀਂ ਲਿਆ ਬੰਦੇ ਤੋਂ, ਜਿੰਨੇ ਕੁ ਆਪਦੇ ਗੁਜ਼ਾਰੇ ਜੋਗੇ ਸੀ ਉਹਨੇ ਕੁ ਲੈ ਲੈਂਦਾ ਸੀ, ਬਾਕੀ ਦੇ ਪੈਸੇ ਬਾਈ ਉਹਦੇ 'ਚ ਹੀ ਜਮ੍ਹਾਂ ਰੱਖ ਦਿੰਦਾ ਸੀ ਵੀ ਬਾਈ ਤੇਰੇ 'ਚ ਹੀ ਪਏ ਨੇ, ਵੀ ਮੇਰੇ ਇਕੱਠੇ ਪੈਸੇ ਕੰਮ ਆ ਜਾਣਗੇ, ਮੈਨੂੰ ਇਕੱਠੇ ਦੇ ਦੀ। 5-7 ਸਾਲਾਂ ਬਾਅਦ ਬਾਈ ਉਹ ਬੰਦੇ ਨੇ ਬਾਈ ਨੂੰ ਆਪਦੇ ਕੰਮ 'ਚੋਂ ਵੀ ਕੱਢਤਾ ਤੇ ਬਾਈ ਨੂੰ ਇਹਦਾ ਕੋਈ ਹਿੱਸਾ ਵੀ ਨਹੀਂ ਦਿੱਤਾ, ਜਿੰਨੇ ਪੈਸੇ ਸੀ ਬਾਈ ਦੇ ਉਹਦੇ ਵਿੱਚ ਹੀ ਰਹਿ ਗਏ। ਅੱਜ ਦੀ ਡੇਟ 'ਚ ਬਾਈ ਉਹ ਬੰਦਾ ਸਮਝ ਤਾਂ ਜਾਊਗਾ ਹੀ ਕੈਮਰੇ ਤੇ ਇੰਟਰਵਿਊ ਸੁਣ ਕੇ, ਅੱਜ ਦੀ ਡੇਟ 'ਚ ਉਹ ਬਹੁਤ ਵੱਡਾ ਬੰਦਾ ਹੈ, ਬਹੁਤ ਨਾਂ ਹੈ ਉਹਦਾ, ਬਹੁਤ ਇੱਜ਼ਤਦਾਰ ਬੰਦਿਆਂ ਦੇ ਵਿੱਚ ਉਹਦਾ ਨਾਂ ਗਿਣਿਆ ਜਾਂਦਾ ਹੈ, ਪਰ ਇਸ ਗਰੀਬ ਬੰਦੇ ਦਾ ਹੱਕ ਉਸ ਬੰਦੇ ਨੇ ਰੱਖਿਆ। ਮੈਂ ਇਹ ਗੱਲ ਕਹੂੰਗਾ ਜਿੰਨੀ ਬਾਈ ਨੇ ਮੈਨੂੰ ਗੱਲ ਦੱਸੀ ਹੈ, ਉਹ ਜਿਹੜਾ ਹੱਕ ਰੱਖਿਆ ਬਾਈ, ਗਰੀਬ ਬੰਦੇ ਦਾ ਰੱਖਿਆ ਹੋਇਆ ਹੱਕ ਬਾਹਲਾ ਨਹੀਂ ਫਲਦਾ ਹੁੰਦਾ। ਸਮੇਂ ਦੇ ਨਾਲ ਗਲਤੀ ਦਾ ਅਹਿਸਾਸ ਕਰਕੇ ਬਾਈ ਨੂੰ ਬਣਦਾ ਹੱਕ ਇਹਦਾ ਦਿੱਤਾ ਜਾਵੇ ਜੇ ਦੇ ਸਕਦਾ, ਨਹੀਂ ਕੋਈ ਗੱਲ ਨਹੀਂ, ਪਰਮਾਤਮਾ ਜਿਹੜਾ ਬਾਈ ਉਹ ਹਿਸਾਬ ਕਿਤਾਬ ਕਰਦਾ ਹੁੰਦਾ, ਉਹ ਤੋਂ ਬਚ ਨਹੀਂ ਸਕਦੇ। ਬਾਕੀ ਚਲੋ ਬਹੁਤੀ ਗੱਲ ਨਹੀਂ ਕਰਨੀ, ਬਾਈ ਦੀ ਜ਼ਿੰਦਗੀ ਹੈ ਇੱਕ ਧੱਕੇ ਤੇ ਧੋਖਿਆਂ ਦੀ ਕਹਾਣੀ ਹੈ ਬਾਈ। ਜੱਗੇ ਵਰਗੇ ਬਹੁਤ ਲੋਕ ਨੇ ਜਿਨ੍ਹਾਂ ਨੇ ਹੱਡ ਤੋੜਵੀਂ ਮਿਹਨਤ ਕੀਤੀ ਹੈ, ਪਰ ਮਿਹਨਤਾਂ ਦੇ ਮੁੱਲ ਨਹੀਂ ਮਿਲੇ, ਫਿਰ ਵੀ ਨਿਰਾਸ਼ ਨਹੀਂ ਹੋਏ। ਇੱਥੇ ਬੜੇ ਬੜੇ ਲੱਖਾਂ ਦੇ ਮਾਲਕ ਬਾਈ ਖੁਦਕੁਸ਼ੀਆਂ ਕਰ ਜਾਂਦੇ ਆ, ਮਰ ਜਾਂਦੇ ਆ, ਪਤਾ ਨਹੀਂ ਉਹਨਾਂ ਦੇ ਅੰਦਰ ਕੀ ਦੁੱਖ ਹੁੰਦਾ ਜਿਹੜਾ ਉਹ ਦੁੱਖਾਂ ਨੂੰ ਲੈ ਕੇ ਮਰ ਜਾਂਦੇ ਨੇ, ਖੁਦਕੁਸ਼ੀਆਂ ਕਰ ਜਾਂਦੇ ਨੇ। ਪਰ ਜੱਗੇ ਵਰਗੇ ਇਨਸਾਨ ਨੇ ਜਿਹੜੇ ਆਧਾਰ ਨੇ ਉਹਨਾਂ ਲੋਕਾਂ ਵਾਸਤੇ ਕਿ ਇੰਨੇ ਦੁੱਖਾਂ ਦੇ ਵਿੱਚ ਵੀ ਬਾਈ ਨੇ ਆਪਦੀ ਜ਼ਿੰਦਗੀ ਨੂੰ ਉਵੇਂ ਹੀ ਜਿੰਦਾ ਦਿਲੀ ਨਾਲ ਜਿਉਇਆ। ਬਾਈ ਹੈਗੀ ਆ ਉਸ ਮਾਲਕ ਤੇ ਆਸ, ਕੋਈ ਮਾੜਾ ਕਦਮ ਚੱਕਣ ਦੀ ਕਦੇ ਨਹੀਂ ਕੋਸ਼ਿਸ਼ ਕੀਤੀ?
ਨਹੀਂ ਬਾਈ, ਨਹੀਂ ਨਹੀਂ, ਉਹ ਪ੍ਰਮਾਤਮਾ ਤੇ ਭਰੋਸਾ ਹੈ। ਦੇਖ ਆਪਾਂ ਨੂੰ ਜਿਹੜੇ ਬੰਦੇ ਨਾਲ ਕੰਮ ਵੀ ਕਰਿਆ ਆਪਾਂ ਨੇ, ਆਪਾਂ ਦਿਲੋਂ ਹਜੇ ਵੀ ਨਹੀਂ ਮਾੜਾ ਕਹਿੰਦੇ ਇਹਨੂੰ।
ਹੂੰ
ਤੇ ਮੈਂ ਕਹਿਣਾ ਵੀ ਚਲੋ ਕਦੇ ਤਾਂ ਇਕੱਲਾ ਬਹਿ ਕੇ ਸੋਚੂਗਾ ਵੀ ਯਾਰ ਮੈਂ ਮੇਰੇ ਨਾਲੋਂ ਬੰਦਾ ਰਿਹਾ, ਕਿਸੇ ਗੱਲ ਤੋਂ ਭੱਜਿਆ ਨਹੀਂ, ਤੇ ਮੈਂ ਆਪਣੀ ਜ਼ਿੰਦਗੀ ਬਰਬਾਦ ਕਰਤੀ।
ਹੂੰ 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 ਹੂੰ
ਤੇ ਇਕੱਲੇ ਉਹਦੇ ਪਿੱਛੇ ਨਹੀਂ, ਹੋਰ ਸਾਰੇ ਜਿੰਨੇ ਵੀ ਮਿੱਤਰ ਯਾਰ ਬਣਾਏ ਤੇ ਕਿਸੇ
ਕਿਸੇ ਨਾਲ ਧੋਖਾ ਨਹੀਂ ਕੀਤਾ। ਜੱਗੇ ਬਾਈ ਜ਼ਿੰਦਗੀ ਦਾ ਨਿਚੋੜ ਕੀ ਕਹਿਣੇ ਹੋ, ਕਿਸੇ ਬੰਦੇ ਤੇ ਭਰੋਸਾ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ?
ਨਹੀਂ। ਹੁਣ ਤਾਂ ਮੈਨੂੰ ਇਹ ਲੱਗਦਾ ਬਾਈ ਵੀ ਕਿਸੇ ਤੇ ਭਰੋਸਾ ਨਹੀਂ ਕਰਨਾ ਚਾਹੀਦਾ।
ਬਾਈ ਇਹ ਜ਼ਿੰਦਗੀ ਦਾ ਨਿਚੋੜ ਹੈ ਵੀ ਅੱਜ ਦਾ ਸਮਾਂ ਉਹ ਆ ਗਿਆ ਕਿ ਕਿਸੇ ਦੀਆਂ ਗੱਲਾਂ 'ਚ ਆ ਕੇ ਉਹਦੇ ਤੇ ਭਰੋਸਾ ਕਰਨ ਦਾ ਸਮਾਂ ਨਹੀਂ ਰਿਹਾ।
ਹਾਂ,
ਜੱਗੇ ਬਾਈ, ਇੱਕ ਤੁਹਾਨੂੰ ਅਸੀਂ ਹੌਸਲਾ ਇਸ ਗੱਲੋਂ ਦਿੰਨੇ ਆ, ਆਹ ਤੁਹਾਡੇ ਦੁੱਖ ਦੇ ਵਿੱਚ ਸਾਡੀ ਟੀਮ ਤੁਹਾਡੇ ਨਾਲ ਖੜੀ ਹੈ।
ਹਾਂਜੀ।
ਅਸੀਂ ਸਕਰੀਨ ਤੇ ਫੋਟੋਆਂ ਚਲਾਈਆਂ ਨੇ।
ਹਾਂਜੀ।
ਤੁਹਾਡੇ ਘਰ ਵਾਲੀ ਅਸੀਂ ਅਰਦਾਸ ਕਰਦੇ ਹਾਂ ਜਲਦੀ ਆਪਦੇ ਬੱਚਿਆਂ ਦੇ ਕੋਲੇ ਆਵੇ, ਤੁਹਾਡੇ ਪਰਿਵਾਰ ਦੇ ਵਿੱਚ ਆਵੇ।
ਹਾਂਜੀ।
ਬਾਈ, ਸਕਰੀਨ ਤੇ ਫੋਟੋਆਂ ਲਾਈਆਂ ਨੇ, ਜਿੱਥੇ ਵੀ ਕਿਸੇ ਵੀਰ ਭਰਾ ਨੂੰ ਇਹ ਕੁੜੀ ਜਾਂ ਇਹ ਬੰਦਾ ਦਿਖਦਾ ਜਿਹੜਾ ਇਹਨੂੰ ਭਜਾ ਕੇ ਲੈ ਗਿਆ, ਜ਼ਰੂਰ ਸਾਡੀ ਇਹ ਵੀਡੀਓ ਨੂੰ ਸ਼ੇਅਰ ਕਰਿਓ। ਜੇ ਕਿਸੇ ਨੂੰ ਦਿਖਦੇ ਆ ਤਾਂ ਸਾਡੇ ਨਾਲ ਸੰਪਰਕ ਕਰਿਓ ਚੈਨਲ ਤੇ। ਅਸੀਂ ਬਾਈ ਦਾ ਹੱਕ ਬਾਈ ਨੂੰ ਦਵਾਉਣਾ ਚਾਹੁੰਦੇ ਆ। ਤੁਸੀਂ ਕੀ ਚਾਹੁੰਦੇ ਹੋ? ਤੁਸੀਂ ਵੀ ਕਮੈਂਟਾਂ ਦੇ ਵਿੱਚ ਆਪਦੀ ਰਾਏ ਜ਼ਰੂਰ ਦੱਸਿਓ। ਬਾਈ ਨੂੰ ਜੇ ਕੋਈ ਦਾਨ ਸੱਜਣ ਕੋਈ ਪੈਸੇ ਪੱਖੋਂ ਕੋਈ ਬਾਈ ਦੀ ਮਾਲੀ ਮਨੁੱਖੀ ਮਦਦ ਕਰਨੀ ਚਾਹੁੰਦਾ ਤਾਂ ਜ਼ਰੂਰ ਕਰਿਓ। ਇੰਨੀ ਕੁ ਕਹਾਣੀ ਸੀ, ਕੋਈ ਹੋਰ ਕਹਾਣੀ ਤੁਹਾਨੂੰ ਲੱਗਦਾ ਕਿਸੇ ਬੰਦੇ ਦੀ ਅਸੀਂ ਮਦਦ ਕਰ ਸਕਦੇ ਹਾਂ ਚੈਨਲ ਦੇ ਥਰੂ, ਜ਼ਰੂਰ ਸਾਡੇ ਤੱਕ ਪਹੁੰਚ ਕਰਿਓ। ਧੰਨਵਾਦ ਤੁਹਾਡਾ ਸਾਰਿਆਂ ਦਾ ਪੂਰੀ ਗੱਲ ਸੁਣਨ ਲਈ। ਸ਼ੁਕਰਾਨੇ ਬਾਈ ਜੱਗੇ ਤੁਹਾਡੇ ਵੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਤੁਹਾਡਾ ਜਿਹੜਾ ਮੇਰੀ ਦਰਦ ਕਹਾਣੀ ਸੁਣ ਕੇ ਗਏ ਹੋਗੇ, ਕਿ ਮੈਨੂੰ ਵੀ ਹੌਸਲਾ ਹੋਇਆ ਵੀ ਹਾਂ ਦੁਨੀਆ ਦੇ ਵਿੱਚ ਹੈਗੇ ਇਨਸਾਨ, ਵਧੀਆ ਇਨਸਾਨ ਵੀ ਹੈਗੇ ਨੇ, ਹੈਗੇ ਨੇ।
ਬਾਈ ਚੰਗੇ ਇਨਸਾਨ ਹੈਗੇ ਆ, ਚੰਗੇ ਇਨਸਾਨ ਤੁਹਾਡੀ ਮਦਦ ਵੀ ਕਰਨਗੇ।
ਹਾਂ, ਪਰ ਮੈਨੂੰ ਪਹਿਲਾਂ ਇਹ ਲੱਗਦਾ ਸੀਗਾ ਵੀ ਮੇਰੇ ਲਈ ਤਾਂ ਕੋਈ ਨਹੀਂ ਹੈਗਾ, ਪਰ ਅੱਜ ਮੈਨੂੰ ਪਤਾ ਲੱਗਦਾ ਵੀ ਇਨਸਾਨ ਚੰਗੇ ਦੁਨੀਆ ਦੇ ਵਿੱਚ ਹੈਗੇ ਨੇ। ਧੰਨਵਾਦ ਬਾਈ ਤੁਹਾਡਾ, ਤਹਿ ਦਿਲੋਂ ਧੰਨਵਾਦੀ ਹਾਂ, ਸ਼ੁਕਰਗੁਜ਼ਾਰ।
ਬਾਈ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ।
ਹਾਂ ਜੀ,
ਨਾ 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 ਬਾਈ ਯਾਰ, ਐ ਨਹੀਂ, ਅਸੀਂ ਤੁਹਾਡੇ ਨਾਲ ਆ ਬਾਈ ਇਸ ਦੁੱਖ ਦੇ ਵਿੱਚ।
ਕੋਈ ਨਾ।
ਤੇ ਇਹ ਬਾਈ ਇਕੱਲੀ ਇੰਟਰਵਿਊ ਕਰਨ ਵਾਸਤੇ ਨਹੀਂ ਆਏ ਸੀ, ਬਾਈ ਦਾ ਦਰਦ ਵੰਡਾਉਣ ਵਾਸਤੇ ਆਏ ਸੀ। ਇਸ ਟਾਈਮ ਦੇ ਵਿੱਚ ਬਾਈ ਦਾ ਕਿਸੇ ਨੇ ਨਹੀਂ ਹੱਥ ਫੜਿਆ ਆ ਕੇ। ਬਾਈ ਸਾਡੇ ਕੋਲੇ ਜਦੋਂ ਕੰਮਕਾਰ ਦੇ ਥਰੂ ਸਾਨੂੰ ਟੱਕਰੇ ਤਾਂ ਸਾਨੂੰ ਲੱਗਿਆ ਕਿ ਅਸੀਂ ਬਾਈ ਦੇ ਨਾਲ ਸਾਨੂੰ ਖੜਨਾ ਚਾਹੀਦਾ ਤੇ ਅਸੀਂ ਖੜੇ ਆ। ਤੁਸੀਂ ਵੀ ਬਾਈ ਜ਼ਰੂਰ ਸਬੂਤ ਦਿਓ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।
ਠੀਕ ਹੈ।